ਤੁਸੀਂ ਆਪ ਹੀ ਕਿਹਾ ਵੀ ਮੈਂ ਧਰਨੇ ਨਹੀਂ ਲੱਗਣ ਦੇਣੇ, ਇਹ ਪੈਰਲਲ ਸਰਕਾਰ ਚਲਾਉਂਦੇ ਨੇ, ਇਹ ਐਂ ਕਰਦੇ ਨੇ। ਹੁਣ ਕਿਸਾਨ ਜਥੇਬੰਦੀਆਂ ਕੋਲ ਤਰੀਕਾ ਕੀ ਆ ਪਾਣੀ ਬਚਾਉਣ ਦਾ? ਕਿਸਾਨ ਜਥੇਬੰਦੀਆਂ ਤਾਂ ਧਰਨੇ ਹੀ ਲਾਉਣੇ ਆ। ਤੁਸੀਂ ਕਹਿੰਦੇ ਮੈਂ ਧਰਨੇ ਲੱਗਣ ਨਹੀਂ ਦੇਣੇ। ਇੱਕ ਉਹ ਬੋਲਦੇ ਕਿ ਸਾਡੇ ਕੋਲ ਨਾ ਆਇਓ, ਫਿਰ ਸਾਡੇ ਕੋਲ ਨਾ ਆਇਓ, ਤੁਸੀਂ ਵੀ ਨਾ ਸਾਡੇ ਕੋਲੇ ਆਇਓ, ਤੁਸੀਂ ਵੀ ਨਾ ਪਿੰਡਾਂ 'ਚ ਵੜਿਓ ਵੋਟਾਂ ਮੰਗਣ ਦੇ ਲਈ। ਉਦੋਂ ਤੁਸੀਂ ਮੈਂ ਮੈਂ ਕਰਕੇ ਗਏ, ਤੇ ਹੁਣ ਜਦੋਂ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਹੁਣ ਤੁਸੀਂ ਸੱਦਦੇ ਹੋ ਵੀ ਆਓ, ਸਾਨੂੰ ਚੰਡੀਗੜ੍ਹ ਧਰਨਾ ਨਹੀਂ ਲਾਉਣ ਦਿੱਤਾ, ਜਿਹੜੇ ਬਾਰਡਰਾਂ ਤੇ ਬੈਠੇ ਸੀ ਉਹ ਵੀ ਚੱਕਦੇ ਡਾਂਗਾ ਮਾਰ ਕੇ, ਹੁਣ ਤੁਸੀਂ ਸਾਨੂੰ ਸੱਦਦੇ ਹੋ। ਇਹਦਾ ਮਤਲਬ ਤੁਸੀਂ ਮੰਨ ਲਿਆ ਵੀ ਸਾਡੇ ਕੋਲੇ ਤਾਕਤ ਹੈ ਨਹੀਂ, ਤਾਕਤ ਸਾਰੀ ਕਿਸਾਨ ਜਥੇਬੰਦੀਆਂ ਕੋਲੇ ਆ, ਕਿਸਾਨ ਜਥੇਬੰਦੀਆਂ ਹੀ ਪਾਣੀ ਬਚਾ ਸਕਦੀਆਂ। ਤੇ ਸਾਨੂੰ ਕਹਿੰਦੇ ਵੀ ਏਸੀ ਦੀਆਂ ਟਰਾਲੀਆਂ ਹੈ ਨਹੀਂ, ਟਰਾਲੀਆਂ ਤਾਂ ਮੁੱਖ ਮੰਤਰੀ ਸਾਹਿਬ ਤੁਹਾਡੀ ਪਾਰਟੀ ਨੇ ਚੋਰੀ ਕਰ ਲਈਆਂ, ਏਸੀ ਵੀ ਸਾਡੇ ਚੁੱਕ ਲਏ, ਫਰਿੱਜਾਂ ਵੀ ਚੁੱਕ ਲਈਆਂ, ਪਹਿਲਾਂ ਤਾਂ ਉਹ ਮੋੜੋ। ਜੇ ਧਰਨਾ ਲਾਉਣਾ ਫਿਰ ਸਾਡੀਆਂ ਟਰਾਲੀਆਂ, ਸਾਡੇ ਏਸੀ, ਫਰਿੱਜਾਂ ਮੋੜੋ, ਅਸੀਂ ਲਾਵਾਂਗੇ। ਤੁਸੀਂ ਤਾਂ ਸਾਰਾ ਕੁਝ ਚੋਰੀ ਕਰ ਲਿਆ। ਇਹ ਇਹਨਾਂ ਨੇ ਮੰਨ ਲਿਆ ਵੀ ਜਿਹੜੀ ਅਸਲੀ ਤਾਕਤ ਆ ਉਹ ਕਿਸਾਨ ਜਥੇਬੰਦੀਆਂ ਕੋਲ। ਇਹਨਾਂ ਦੇ ਚਿਹਰਿਆਂ ਦਾ ਜਿਹੜਾ ਹਾਵ ਭਾਵ, ਜਿਹੜੀਆਂ ਚੀਕਾਂ ਮਾਰ ਰਹੇ ਨੇ ਮੁੱਖ ਮੰਤਰੀ ਸਾਹਿਬ, ਹੁਣ ਕਿੱਥੇ ਨੇ? ਤੁਸੀਂ ਸਾਨੂੰ ਪਹਿਲਾਂ ਕਿਹਾ ਵੀ ਸਾਨੂੰ ਲੋੜ ਨਹੀਂ ਤੁਹਾਡੀ। ਯਾਦ ਕਰੋ, ਮੈਂ ਯਾਦ ਕਰਾਉਣਾ, ਜਿਹੜੀ ਮੁੱਖ ਮੰਤਰੀ ਸਾਹਿਬ ਤੁਸੀਂ ਮੀਟਿੰਗ ਛੱਡ ਕੇ ਭੱਜੇ ਹੋ ਨਾ, ਉਹਦੇ ਵਿੱਚ ਇੱਕ ਉਹ ਬਿੱਲ ਸੀ ਜਿਹੜਾ ਅਸੀਂ ਕਿਹਾ ਸੀ ਡੈਮ ਸੇਫਟੀ ਐਕਟ ਰੱਦ ਕਰੋ। ਇਹ ਤਾਂ ਇੱਕ ਗਲੀ ਦੇ ਟਪੋਰੀ ਜਾਂ ਗੁੰਡੇ ਵਾਲਾ ਹਿਸਾਬ ਬਣਾਇਆ, ਭੱਜ ਭੱਜ ਕੇ ਡੈਮ ਤੇ ਜਾਣਾ। ਇਹ ਕੋਈ ਪਿੰਡ ਦਾ ਇੱਕ ਬੰਦਾ ਆ, ਪਿੰਡ ਦਾ ਸਰਪੰਚ ਜਾਂ ਮੈਂਬਰ ਆ ਵੀ ਪਾਣੀ ਦੀ ਵਾਰੀ ਕੋਈ ਨੱਕਾ ਤੋੜਦਾ ਤੇ ਭੱਜ ਕੇ ਡੱਕਣ ਚਲਾ ਜਾਂਦਾ। ਮੁੱਖ ਮੰਤਰੀ ਆ ਪੰਜਾਬ ਦਾ, ਜੇ ਨਹੀਂ ਤੁਹਾਡੇ ਤੋਂ ਡੱਕੇ ਜਾ ਰਹੇ ਅਫਸਰ, ਨਹੀਂ ਤੁਹਾਡੀ ਕੋਈ ਮੰਨ ਰਿਹਾ, ਤੁਸੀਂ ਮੰਨੋ ਫਿਰ ਮੁੱਖ ਮੰਤਰੀ ਸਾਹਿਬ ਅਸਤੀਫਾ ਦਿਓ, ਘਰ ਜਾਓ, ਪੰਜਾਬ ਦੇ ਲੋਕ ਰੋਕ ਲੈਣਗੇ ਪਾਣੀ, ਜਥੇਬੰਦੀਆਂ ਰੋਕ ਲੈਣਗੀਆਂ। ਇਹ ਕਹਿੰਦੇ ਮੈਂ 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 ਸਾਰਾ ਕੁਝ ਕਰ ਰਿਹਾ, ਆਪਣੇ ਆਪ ਨੂੰ ਉੱਚਾ ਕਰਨ ਲਈ ਜਿਹੜਾ ਕੁਝ ਕੀਤਾ, ਕਿਸਾਨਾਂ ਨੂੰ ਵੀ ਜਲੀਲ ਕੀਤਾ। ਹੁਣ ਜੇ ਲੋੜ ਹੈ ਤਾਂ ਝੁਕੋ, ਝੁਕਣਾ ਪੈਣਾ। ਤੁਸੀਂ ਕਮੇਡੀ ਨੂੰ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਜੋ ਮੂੰਹ ਚ ਆਓਗੇ ਉਹ ਬੋਲੀ ਜਾਓਗੇ। ਸੋ ਆਪਣੀ ਭਾਸ਼ਾ ਠੀਕ ਕਰੋ, ਸੱਤਾ ਦਾ ਜਿਹੜਾ ਹੰਕਾਰ ਤੁਹਾਡੇ ਸਿਰ ਨੂੰ ਚੜਿਆ ਉਹਨੂੰ ਥੱਲੇ ਲਿਆਓ, ਨਹੀਂ ਤਾਂ ਲੋਕ ਇਹ ਤੁਹਾਡਾ ਹੰਕਾਰ ਲਾਹ ਦੇਣਗੇ। ਇਹਦੀ ਮੁੱਖ ਮੰਤਰੀਆਂ ਵਾਲੀ ਭਾਸ਼ਾ ਹੀ ਹੈ ਨਹੀਂ। ਮੈਂ ਕਹਿੰਦਾ ਭਗਵੰਤ ਮਾਨ ਸਾਹਿਬ, ਤੁਸੀਂ ਹੁਣੇ ਮੁੱਖ ਮੰਤਰੀ ਤਿੰਨ ਸਾਲ ਪਹਿਲਾਂ ਬਣੇ ਹੋ, ਸ਼ਾਇਦ ਤੁਸੀਂ ਉਦੋਂ ਪੈਦਾ ਵੀ ਨਹੀਂ ਹੋਏ, ਆਪਾਂ ਕੋਈ ਪੈਦਾ ਵੀ ਨਹੀਂ ਹੋਏ ਹੋਣੇ ਜਦੋਂ ਤੋਂ ਕਿਸਾਨ ਜਥੇਬੰਦੀਆਂ ਪਾਣੀ ਦੀ ਲੜਾਈ ਸ਼ੁਰੂ ਤੋਂ ਲੜ ਰਹੀਆਂ, ਜਦੋਂ ਤੋਂ ਇਹ ਸਮਝੌਤੇ ਹੋਏ ਨੇ।
ਤੇ ਇੱਕ ਪਾਸੇ ਕਹਿੰਦੇ ਆ ਹਰ ਗੱਲ ਤੇ ਧਰਨਾ ਲਾ ਲੈਂਦੇ ਹੋ, ਹੁਣ ਖੁਦ ਧਰਨਾ ਵੀ ਲਾਉਣ ਚਲੇ ਜਾਂਦੇ ਆ ਤੇ ਫਿਰ ਧਰਨੇ ਵਾਲਿਆਂ ਨੂੰ ਸੱਦਦੇ ਵੀ ਆ ਇੱਕ ਤਰੀਕੇ ਨਾਲ ਟੌਂਚ ਮਾਰ ਕੇ। ਇਹ ਕੀ ਆਪਾ ਵਿਰੋਧੀ ਗੱਲਾਂ ਹੋ ਰਹੀਆਂ ਉਹਨਾਂ ਦੀਆਂ?
ਤੁਸੀਂ ਸਿਰਫ ਲੋਕਾਂ ਦਾ ਮਜ਼ਾਕ ਉਡਾ ਸਕਦੇ ਹੋ, ਤੁਸੀਂ ਜਥੇਬੰਦੀਆਂ ਨੂੰ ਜਲੀਲ ਕਰ ਸਕਦੇ ਹੋ, ਤੁਹਾਡੇ ਕੋਲ ਹੱਲ ਹੈ ਕੋਈ ਨਹੀਂ, ਤੁਸੀਂ ਆਪਣੀ ਪੁਲਿਸ ਜਾਂ ਤਾਕਤ ਵਰਤ ਸਕਦੇ ਹੋ। ਸੋ ਇਹ ਤਰੀਕੇ ਨਾਲ ਸਰਕਾਰ ਨਹੀਂ ਚੱਲ ਸਕਦੀ।
ਮੁੱਖ ਮੰਤਰੀ ਸਾਹਿਬ ਨੇ ਕੱਲ ਪੋਸਟ ਪਾਈ ਹੈ ਕਿ ਰਾਜਸਥਾਨ ਨੂੰ ਵਾਧੂ ਪਾਣੀ ਛੱਡ ਰਹੇ ਆ, ਫੌਜ ਨੂੰ ਪਾਣੀ ਦੀ ਜ਼ਰੂਰਤ ਹੈ, ਫੌਜ ਲਈ ਸਾਡਾ ਖੂਨ ਵੀ ਦੇਣ ਨੂੰ ਤਿਆਰ ਹੈ। ਮਤਲਬ ਫੌਜ ਲਈ ਉਹਨਾਂ ਨੇ ਇੰਨੀ ਕੁਰਬਾਨੀ ਕਰ ਦਿੱਤੀ, ਪਰ ਇੱਕ ਪਾਸੇ ਇਹ ਵੀ ਹੈ ਕਿ ਬਾਰਡਰਾਂ ਦੇ ਉੱਤੇ ਤਾਂ ਫੌਜ ਗਈ ਨਹੀਂ ਹਲੇ ਤੱਕ।
ਦੇਖੋ, ਜਿਵੇਂ ਦਾ ਮੋਦੀ ਉਹੋ ਜਿਹਾ ਭਗਵੰਤ ਮਾਨ। ਤਾਂ ਇਹ ਝੂਠ ਮਾਰ ਕੇ, ਬਹਾਨਾ ਬਣਾ ਕੇ, ਜਿਹੜੇ ਕਹਿੰਦੇ ਸੀ ਪੰਜਾਬ ਦਾ ਤੁਪਕਾ ਨਹੀਂ ਜਾਣ ਦਿੰਦੇ, ਉਹਨਾਂ ਨੇ ਹਰਿਆਣੇ ਜਿਹੜਾ ਪਾਣੀ, ਜਿਹੜਾ ਹੁਣ ਕਹਿੰਦੇ ਹਰਿਆਣੇ ਨਾਲ ਸਾਡੀ ਟੱਕਰ ਆ, ਉਹ ਰਾਜਸਥਾਨ ਜਿਹੜਾ ਪਹਿਲਾਂ ਹੀ ਪੰਜਾਬ ਦਾ ਬਹੁਤ ਸਾਰਾ ਪਾਣੀ ਵਰਤ ਰਿਹਾ, ਉਹਨੂੰ ਪਾਣੀ ਛੱਡਤਾ। ਕਿ ਹੁਣ ਤੱਕ ਜਿੰਨੇ ਵੀ ਮੁੱਖ ਮੰਤਰੀ ਰਹੇ ਨੇ, ਚਾਹੇ ਉਹ ਪੰਜਾਬ ਵਿਰੋਧੀ ਰਹੇ ਹੋਣ, ਸਭ ਤੋਂ ਵੱਡੇ ਪੰਜਾਬ ਨਾਲ ਗਦਾਰੀ ਤੁਸੀਂ ਹੀ ਕਰੋਗੇ, ਤੁਸੀਂ ਹੀ ਕਰ ਰਹੇ ਹੋ। ਵੀ ਚੜੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਤੈਨੂੰ ਉਜਾੜ ਦੇਣਗੇ। ਤੁਸੀਂ ਬੀਜੇਪੀ ਦੀਆਂ ਜਾਂ ਅਮਿਤ ਸ਼ਾਹ ਦੀਆਂ ਜਿਹੜੀਆਂ ਉਂਗਲਾਂ ਤੇ ਚੜੇ ਹੋਏ ਹੋ, ਉਹ ਤੁਹਾਨੂੰ ਖਤਮ ਕਰ ਦੇਣਗੇ।
ਅੱਜ ਤਾਂ ਤੁਹਾਡੇ ਟੇਬਲ ਤੇ ਤੁਹਾਡੇ ਕਿੰਨੇ ਮੰਗ ਪੱਤਰ ਪਹੁੰਚਾਏ ਆ ਵੀ ਡੈਮ ਸੇਫਟੀ ਐਕਟ ਰੱਦ ਕਰੋ। ਉਹ ਤਿੰਨ ਸਾਲ ਇਹਨਾਂ ਨੇ ਮੱਖੀਆਂ ਮਾਰਦਿਆਂ ਟਪਾਏ। ਹੁਣ ਜਦੋਂ ਗਲੇ ਸਾਡੇ ਤੇ ਹੱਥ ਆ ਗਿਆ, ਉਸ ਵੇਲੇ ਵੀ ਆਪਦੀ ਜਿਹੜੀ ਐਕਟਿੰਗ ਕਰਕੇ ਵਿਖਾਉਣੀ ਔਰ ਕਿਸਾਨਾਂ ਨੂੰ ਗਾਲਾਂ ਕੱਢਣੀਆਂ, ਜਿਨ੍ਹਾਂ ਨੇ ਤੁਹਾਨੂੰ ਜਿਤਾਇਆ, ਜਿਹੜੇ ਪੰਜਾਬ ਦੇ ਲੋਕ, ਉਹਨਾਂ ਨੂੰ ਦੋਸ਼ੀ ਗਰਦਾਨ ਰਹੇ ਹੋ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਅੱਜ ਨੰਗਲ ਡੈਮ ਤੇ ਪਹੁੰਚੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਸਾਨ ਯੂਨੀਅਨ ਨੂੰ ਲੈ ਕੇ ਇੱਕ ਬਿਆਨ ਦਿੱਤਾ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਪਾਣੀ ਬਚਾਉਂਦਾ ਫਿਰਦਾ। ਹੁਣ ਉਹ ਕਿਸਾਨ ਯੂਨੀਅਨਾਂ ਕਿੱਥੇ ਨੇ ਜਿਹੜੀਆਂ ਗੱਲ-ਗੱਲ ਤੇ ਧਰਨੇ ਲਾ ਲੈਂਦੀਆਂ ਨੇ? ਹੁਣ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ, ਉਹ ਬੋਲਦੀਆਂ ਕਿਉਂ ਨਹੀਂ? ਹੁਣ ਕਿੱਥੇ ਗਈਆਂ ਉਹਨਾਂ ਦੀਆਂ ਟਰਾਲੀਆਂ? ਹਾਂ ਸੱਚ, ਉਹ ਕਹਿੰਦੇ ਟਰਾਲੀਆਂ ਉਹਨਾਂ ਨੂੰ ਏਸੀ ਚਾਹੀਦੀਆਂ, ਏਸੀ ਚਾਹੀਦੇ ਆ ਤਾਂ ਕਿ ਉਹ ਇੰਨੀ ਗਰਮੀ 'ਚ ਬਹਿ ਨਹੀਂ ਸਕਦੇ। ਤਾਂ ਉਹਨਾਂ ਨੇ ਕਿਸਾਨ ਯੂਨੀਅਨਾਂ ਨੂੰ ਇੱਕ ਵਿਲਨ ਵਜੋਂ ਖੜੇ ਕੀਤਾ ਪੰਜਾਬ ਦੇ ਕਿ ਮੈਂ ਪੰਜਾਬ ਦੇ ਪਾਣੀਆਂ ਦਾ ਰਾਖਾ ਹਾਂ। ਕਿਸਾਨ ਯੂਨੀਅਨ ਨੇ ਇੱਕ ਬਿਆਨ ਤੱਕ ਵੀ ਨਹੀਂ ਦਿੱਤਾ ਪਾਣੀਆਂ ਦੇ ਹੱਕ ਦੇ ਵਿੱਚ। ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕ੍ਰਾਂਤੀਕਾਰੀ ਜਿਹੜੀ ਹੈ ਕਿਸਾਨ ਯੂਨੀਅਨ ਤੋਂ ਅਵਤਾਰ ਸਿੰਘ ਮਹਿਮਾ ਨੇ, ਉਹਨਾਂ ਦਾ ਇਸ ਤੇ ਕੀ ਪੱਖ ਹੈ, ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਪਹਿਲਾਂ ਸਵਾਗਤ ਕਰ ਲਈਏ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਭਗਵੰਤ ਸਿੰਘ ਮਾਨ ਕਹਿੰਦੇ ਮੈਂ ਪਾਣੀ ਬਚਾਉਂਦਾ ਫਿਰਦਾ, ਪਾਣੀਆਂ ਦਾ ਰਾਖਾ ਬਣਿਆ ਹੋਇਆ, ਡਟਿਆ ਖੜਾ ਕੇਂਦਰ ਖਿਲਾਫ। ਉਹ ਕਿਸਾਨ ਯੂਨੀਅਨਾਂ ਹੁਣ ਕਿੱਥੇ ਹੈ ਜਿਨ੍ਹਾਂ ਨੇ ਪਾਣੀ ਵਰਤਣਾ, ਜਿਹੜੇ ਕਿਸਾਨਾਂ ਨੇ, ਉਹ ਕਿਸਾਨ ਯੂਨੀਅਨਾਂ ਕਿੱਥੇ ਆ? ਉਹ ਕਿਉਂ ਨਹੀਂ ਬੋਲਦੀਆਂ ਪਾਣੀਆਂ ਦੇ ਮੁੱਦੇ ਤੇ? ਇੱਕ ਬਿਆਨ ਵੀ ਨਹੀਂ ਦਿੱਤਾ ਉਹਨਾਂ ਨੇ।
ਪਹਿਲੀ ਗੱਲ ਤਾਂ ਜਿਹੜਾ ਸਾਡਾ ਮੁੱਖ ਮੰਤਰੀ ਆ, ਮੈਨੂੰ ਲੱਗਦਾ ਕਿ ਜਿੰਨੇ ਵੀ ਹੁਣ ਤੱਕ ਮੁੱਖ ਮੰਤਰੀ ਹੋਏ ਨੇ, ਬੇਸ਼ੱਕ ਉਹ ਜਿੰਨੇ ਵੀ ਪੰਜਾਬ ਵਿਰੋਧੀ ਹੋਣ, ਇਹ ਸਾਰਿਆਂ ਤੋਂ ਵੱਧ ਉਜੱਡ ਮੁੱਖ ਮੰਤਰੀ ਆ। ਇਹਦੀ ਮੁੱਖ ਮੰਤਰੀਆਂ ਵਾਲੀ ਭਾਸ਼ਾ ਹੀ ਹੈ ਨਹੀਂ। ਇਸ ਦਾ ਜਦੋਂ ਇਹ ਜਿਹੜੀ ਇਹ ਗੱਲ ਕਰਦਾ ਕਿਸਾਨ ਜਥੇਬੰਦੀਆਂ ਕਿੱਥੇ ਪਾਣੀ ਤੇ ਬੋਲਦੀਆਂ ਨਹੀਂ, ਮੈਂ ਕਹਿੰਦਾ ਭਗਵੰਤ ਮਾਨ ਸਾਹਿਬ ਤੁਸੀਂ ਹੁਣੇ ਮੁੱਖ ਮੰਤਰੀ ਤਿੰਨ ਸਾਲ ਪਹਿਲਾਂ ਬਣੇ ਹੋ, ਸ਼ਾਇਦ ਤੁਸੀਂ ਉਦੋਂ ਪੈਦਾ ਵੀ ਨਹੀਂ ਹੋਏ, ਆਪਾਂ ਕੋਈ ਪੈਦਾ ਵੀ ਨਹੀਂ ਹੋਏ ਹੋਣੇ ਜਦੋਂ ਤੋਂ ਕਿਸਾਨ ਜਥੇਬੰਦੀਆਂ ਪਾਣੀ ਦੀ ਲੜਾਈ ਸ਼ੁਰੂ ਤੋਂ ਲੜ ਰਹੀਆਂ, ਜਦੋਂ ਤੋਂ ਇਹ ਸਮਝੌਤੇ ਹੋਏ ਨੇ। ਸੋ ਹੁਣ ਮੈਂ ਮੁੱਖ ਮੰਤਰੀ ਸਾਹਿਬ ਨੂੰ ਯਾਦ ਕਰਾਉਣਾ ਚਾਹੁੰਦਾ, ਤੁਸੀਂ ਆਪ ਹੀ ਕਿਹਾ ਵੀ ਮੈਂ ਧਰਨੇ ਨਹੀਂ ਲੱਗਣ ਦੇਣੇ, ਇਹ ਪੈਰਲਲ ਸਰਕਾਰ ਚਲਾਉਂਦੇ ਨੇ, ਇਹ ਐਂ ਕਰਦੇ ਨੇ। ਹੁਣ ਕਿਸਾਨ ਜਥੇਬੰਦੀਆਂ ਕੋਲ ਤਰੀਕਾ ਕੀ ਆ ਪਾਣੀ ਬਚਾਉਣ ਦਾ? ਕਿਸਾਨ ਜਥੇਬੰਦੀਆਂ ਤਾਂ ਧਰਨੇ ਹੀ ਲਾਉਣੇ ਆ, ਤੁਸੀਂ ਕਹਿੰਦੇ ਮੈਂ ਧਰਨੇ ਲੱਗਣ ਨਹੀਂ ਦੇਣੇ। ਦੂਜੇ ਪਾਸੇ ਮੈਨੂੰ ਲੱਗਦਾ ਅੱਜ ਤੁਸੀਂ ਮੰਨ ਲਿਆ ਕਿ ਵਾਕਈ ਜਿਹੜੀ ਤਾਕਤ ਆ ਉਹ ਜਥੇਬੰਦਕ ਤਾਕਤ ਹੁੰਦੀ ਆ, ਤੇ ਦੋ ਹੀ ਤਰ੍ਹਾਂ ਦੀ ਤਾਕਤ ਹੁੰਦੀ, ਜਾਂ ਸ਼ਖਸੀਅਤ ਪ੍ਰਭਾਵਿਤ ਹੁੰਦੀ ਆ ਕੋਈ, ਜਾਂ ਜਥੇਬੰਦਕ ਤਾਕਤ ਹੁੰਦੀ ਹੈ। ਤੇ ਸ਼ਖਸੀਅਤ ਇਹਨਾਂ ਦੀਆਂ ਗੱਲਾਂ ਤਾਂ ਹੁਣ ਪ੍ਰਭਾਵਿਤ ਰਹੀਆਂ ਨਹੀਂ, ਲੋਕਾਂ ਨੂੰ ਪ੍ਰਭਾਵਿਤ ਕਰ ਨਹੀਂ ਰਹੀਆਂ। ਇਹ ਇਹਨਾਂ ਨੇ ਮੰਨ ਲਿਆ ਵੀ ਜਿਹੜੀ ਅਸਲੀ ਤਾਕਤ ਆ ਉਹ ਕਿਸਾਨ ਜਥੇਬੰਦੀਆਂ ਕੋਲ। ਇਹਨਾਂ ਦੇ ਚਿਹਰਿਆਂ ਦਾ ਜਿਹੜਾ ਹਾਵ ਭਾਵ, ਜਿਹੜੀਆਂ ਚੀਕਾਂ ਮਾਰ ਰਹੇ ਨੇ ਮੁੱਖ ਮੰਤਰੀ ਸਾਹਿਬ, ਹੁਣ ਕਿੱਥੇ ਨੇ? ਤੁਸੀਂ ਸਾਨੂੰ ਪਹਿਲਾਂ ਕਿਹਾ ਸਾਨੂੰ ਲੋੜ ਨਹੀਂ ਤੁਹਾਡੀ। ਯਾਦ ਕਰੋ, ਮੈਂ ਯਾਦ ਕਰਾਉਣਾ, ਜਿਹੜੀ ਮੁੱਖ ਮੰਤਰੀ ਸਾਹਿਬ ਤੁਸੀਂ ਮੀਟਿੰਗ ਛੱਡ ਕੇ ਭੱਜੇ ਹੋ ਨਾ, ਉਹਦੇ ਵਿੱਚ ਇੱਕ ਉਹ ਬਿੱਲ ਸੀ ਜਿਹੜਾ ਅਸੀਂ ਕਿਹਾ ਸੀ ਡੈਮ ਸੇਫਟੀ ਐਕਟ ਰੱਦ ਕਰੋ, ਪੰਜਾਬ ਦੇ ਇਹ ਪਾਣੀ ਤੇ ਆ ਪੰਜਾਬ ਦੇ ਲੋਕਾਂ ਦਾ ਹੱਕ ਤਸਲੀਮ ਕਰੋ। ਅੱਜ ਤੁਸੀਂ ਡੈਮ ਸੇਫਟੀ ਐਕਟ ਰੱਦ ਕਰਨ ਲਈ ਮਤਾ ਵੀ ਪਾਇਆ ਵਿਧਾਨ ਸਭਾ ਸੈਸ਼ਨ ਸੱਦ ਕੇ, ਉਹ 'ਤੇ ਵੀ ਗੱਲ ਕਰਦੇ ਆ। ਪਰ ਅਸੀਂ ਉਸ ਲੜ ਰਹੇ ਸੀ, ਅਸੀਂ ਤੁਹਾਨੂੰ ਕਹਿ ਰਹੇ ਵੀ ਅਸੀਂ ਤੁਸੀਂ ਨਾਲ ਲੱਗੋ, ਪੰਜਾਬ ਦੇ ਨੁਮਾਇੰਦੇ ਹੋ, ਅਸੀਂ ਲੜਾਂਗੇ ਕੇਂਦਰ ਖਿਲਾਫ। ਉੱਥੇ ਤਾਂ ਤੁਸੀਂ ਮੀਟਿੰਗ ਛੱਡ ਕੇ ਭੱਜ ਗਏ, ਸਾਨੂੰ ਚੰਡੀਗੜ੍ਹ ਧਰਨਾ ਨਹੀਂ ਲਾਉਣ ਦਿੱਤਾ, ਜਿਹੜੇ ਬਾਰਡਰਾਂ ਤੇ ਬੈਠੇ ਸੀ ਉਹ ਵੀ ਚੱਕ ਤੇ ਡਾਂਗਾ ਮਾਰ ਕੇ। ਹੁਣ ਤੁਸੀਂ ਸਾਨੂੰ ਸੱਦਦੇ ਹੋ, ਇਹਦਾ ਮਤਲਬ ਤੁਸੀਂ ਮੰਨ ਲਿਆ ਵੀ ਸਾਡੇ ਕੋਲੇ ਤਾਕਤ ਹੈ ਨਹੀਂ, ਤਾਕਤ ਸਾਰੀ ਕਿਸਾਨ ਜਥੇਬੰਦੀਆਂ ਕੋਲੇ ਆ, ਕਿਸਾਨ ਜਥੇਬੰਦੀਆਂ ਹੀ ਪਾਣੀ ਬਚਾ ਸਕਦੀਆਂ। ਹੁਣ ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਤੁਸੀਂ ਜਿਵੇਂ ਪਹਿਲੇ ਬਾਦਲ ਹੋਣੀ ਰਾਖੇ ਬਣਦੇ ਰਹੇ, ਕੈਪਟਨ ਰਾਖਾ ਬਣਦਾ ਰਿਹਾ, ਉਵੇਂ ਭੱਜ ਕੇ ਤੁਸੀਂ ਰਾਖਾ ਬਣ ਕੇ ਵੀ ਮੈਂ ਰੋਕੂੰਗਾ। ਮੈਂ ਨਹੀਂ ਹੁੰਦਾ, ਅਸੀਂ ਰੋਕਾਂਗੇ ਹੁੰਦਾ। ਪੰਜਾਬ ਦੇ ਲੋਕ, ਸਰਕਾਰ ਇਕੱਠੇ ਰਲ ਕੇ ਰੋਕ ਸਕਦੇ ਸੀ। ਉਦੋਂ ਤੁਸੀਂ ਮੈਂ ਮੈਂ ਕਰਕੇ ਗਏ, ਤੇ ਹੁਣ ਜਦੋਂ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਹੁਣ ਤੁਸੀਂ ਸੱਦਦੇ ਹੋ ਵੀ ਆਓ ਭਾਈ, ਆ ਜਾਂਗੇ, ਲੜਾਂਗੇ। ਪਰ ਜਿਹੜੀਆਂ ਤੁਸੀਂ ਲੋਕਾਂ ਦੇ ਵਿੱਚ ਭਰਮ ਫੈਲਾ ਰਹੇ ਹੋ, ਲੋਕਾਂ ਦੇ ਵਿੱਚ ਗਲਤ ਬਿਆਨਬਾਜ਼ੀ ਕੀਤੀ ਹੈ, ਆਪਦੀ ਬਿਆਨਬਾਜ਼ੀ ਠੀਕ ਕਰੋ। ਤੁਸੀਂ ਸਰਬ ਪਾਰਟੀ ਮੀਟਿੰਗ ਸੱਦੀਆਂ, ਤੁਸੀਂ ਵਿਧਾ ਪਾਣੀ ਦੇ ਮਸਲੇ ਤੇ ਉਹ ਤੁਹਾਨੂੰ ਸਮਰਥਨ ਦੇ ਰਹੇ ਆ, ਤੁਸੀਂ ਉਲਟਾ ਉਹਨਾਂ ਦੀ ਬੇਇੱਜ਼ਤੀ ਕਰ ਰਹੇ ਹੋ। ਅਸੀਂ ਭਾਵੇਂ ਲੱਖ ਉਹਨਾਂ ਦੀ ਗੱਲ ਨਾਲ ਸਹਿਮਤ ਨਾ ਹੋਈਏ, ਪਰ ਪੰਜਾਬ ਦੇ ਮੁੱਖ ਮੰਤਰੀ ਜਿੰਨੇ ਜਿਹੜੇ ਪਹਿਲਾਂ ਵੀ ਰਹੇ ਆ, ਉਹਨਾਂ ਉਹ ਪੰਜਾਬ ਵਿਰੋਧੀ ਰਹੇ ਆ, ਪਰ ਉਹ ਉਹਨਾਂ ਨੂੰ ਅਹੁਦੇ ਦੇ ਘੱਟੋ ਘੱਟ ਮਰਿਆਦਾ, ਮਾਣ ਮਰਿਆਦਾ ਉਹ ਰੱਖਦੇ ਰਹੇ ਆ ਜਿਵੇਂ ਨਾ ਕਿਵੇਂ ਕਰਕੇ। ਇਹ ਤੇ ਉਹ ਵੀ ਨਹੀਂ ਰੱਖਦੇ। ਇਹ ਤਾਂ ਇੱਕ ਗਲੀ ਦੇ ਟਪੋਰੀ ਜਾਂ ਗੁੰਡੇ ਵਾਲਾ ਹਿਸਾਬ ਬਣਾਇਆ, ਭੱਜ ਭੱਜ ਕੇ ਡੈਮ ਤੇ ਜਾਣਾ। ਇਹ ਕੋਈ ਪਿੰਡ ਦਾ ਇੱਕ ਬੰਦਾ ਆ, ਪਿੰਡ ਦਾ ਸਰਪੰਚ ਜਾਂ ਮੈਂਬਰ ਆ ਵੀ ਪਾਣੀ ਦੀ ਵਾਰੀ ਕੋਈ ਨੱਕਾ ਤੋੜਦਾ ਤੇ ਭੱਜ ਕੇ ਡੱਕਣ ਚਲਾ ਜਾਂਦਾ? ਮੁੱਖ ਮੰਤਰੀ ਆ ਪੰਜਾਬ ਦਾ, ਜੇ ਨਹੀਂ ਤੁਹਾਡੇ ਤੋਂ ਡੱਕੇ ਜਾ ਰਹੇ ਅਫਸਰ, ਨਹੀਂ ਤੁਹਾਡੀ ਕੋਈ ਮੰਨ ਰਿਹਾ, ਤੁਸੀਂ ਮੰਨੋ ਫਿਰ ਮੁੱਖ ਮੰਤਰੀ ਸਾਹਿਬ ਅਸਤੀਫਾ ਦਿਓ, ਘਰ ਜਾਓ। ਪੰਜਾਬ ਦੇ ਲੋਕ ਰੋਕ ਲੈਣਗੇ ਪਾਣੀ, ਜਥੇਬੰਦੀਆਂ ਰੋਕ ਲੈਣਗੀਆਂ, ਤੁਹਾਡੇ ਕੋਲ ਨਹੀਂ ਤਾਕਤ। ਸੋ ਇਹ ਜਿਹੜੇ ਉਹਨਾਂ ਦੇ ਬਿਆਨ ਨੇ, ਬਹੁਤ ਮਾੜੇ ਬਿਆਨ ਨੇ। ਅੱਜ ਉਹਨਾਂ ਨੂੰ ਜਦੋਂ ਲੋੜ ਹੈ ਤਾਂ ਉਹ ਸਹਿਯੋਗ ਮੰਗਣ, ਜਿਹੜੀ ਉਹਨਾਂ ਨੇ ਜਥੇਬੰਦੀਆਂ ਦੀ, ਕਿਸਾਨਾਂ ਦੀ ਤੋਹੀਨ ਕੀਤੀ, ਉਹ ਤੇ ਮਾਫੀ ਵੀ ਮੰਗਣ ਤੇ ਉਹ ਕਹਿਣ ਵੀ ਹਾਂ ਭਾਈ, ਮੈਂ ਇਕੱਲਾ ਨਹੀਂ ਰੋਕ ਸਕਦਾ, ਸਰਕਾਰ ਇਕੱਲੀ ਨਹੀਂ ਰੋਕ ਸਕਦੀ, ਪਾਵਰ ਜ਼ਿਆਦੀ ਹੈ ਸੈਂਟਰ ਕੋਲੇ, ਆਪਾਂ ਇਕੱਠੇ ਹੋ ਕੇ ਰੋਕੀਏ। ਪਰ ਇਹਦੇ ਵਿੱਚ ਵੀ ਉਹ ਜਿਹੜਾ ਤਰੀਕਾ ਹੈ ਵੀ ਲੋਕ ਲੋਕ ਤੁਹਾਨੂੰ ਜਵਾਬ ਦੇਣਗੇ, ਲੋਕ ਸਾਨੂੰ ਨਹੀਂ, ਲੋਕ ਤੁਹਾਨੂੰ ਜਵਾਬ ਦੇਣਗੇ। ਇਹ ਕੋ ਬੋਲਦੇ ਕਿ ਸਾਡੇ ਕੋਲ ਨਾ ਆਇਓ, ਫਿਰ ਸਾਡੇ ਕੋਲ ਨਾ ਆਇਓ, ਤੁਸੀਂ ਵੀ ਨਾ ਸਾਡੇ ਕੋਲੇ ਆਇਓ, ਤੁਸੀਂ ਵੀ ਨਾ ਪਿੰਡਾਂ 'ਚ ਵੜਿਓ ਵੋਟਾਂ ਮੰਗਣ ਦੇ ਲਈ। ਅਗਲੀ ਗੱਲ ਉਹ ਬੋਲਦੇ ਵੀ ਇੱਥੇ ਤਾਂ ਏਸੀ ਹੈ ਨਹੀਂ। ਅਸੀਂ ਕਿਸਾਨ, ਅਸੀਂ ਪਿੰਡਾਂ 'ਚ ਖੇਤਾਂ 'ਚ ਕੰਮ ਕਰਨ ਵਾਲੇ ਲੋਕ ਆ, ਏਸੀ ਦੀ ਲੋੜ ਹੁਣ ਅੱਜ ਕੱਲ੍ਹ ਤੁਹਾਨੂੰ ਆ, ਤੇ ਸਾਨੂੰ ਕਹਿੰਦੇ ਵੀ ਏਸੀ ਨਾਲ ਟਰਾਲੀਆਂ ਹੈ ਨਹੀਂ। ਟਰਾਲੀਆਂ ਤਾਂ ਮੁੱਖ ਮੰਤਰੀ ਸਾਹਿਬ ਤੁਹਾਡੀ ਪਾਰਟੀ ਨੇ ਚੋਰੀ ਕਰ ਲਈਆਂ, ਏਸੀ ਵੀ ਸਾਡੇ ਚੁੱਕ ਲਏ, ਫਰਿੱਜਾਂ ਵੀ ਚੁੱਕ ਲਈਆਂ, ਪਹਿਲਾਂ ਤਾਂ ਉਹ ਮੋੜੋ। ਜੇ ਧਰਨਾ ਲਾਉਣਾ ਫਿਰ ਸਾਡੀਆਂ ਟਰਾਲੀਆਂ, ਸਾਡੇ ਏਸੀ, ਫਰਿੱਜਾਂ ਮੋੜੋ, ਅਸੀਂ ਲਾਵਾਂਗੇ। ਤੁਸੀਂ ਤਾਂ ਸਾਰਾ ਕੁਝ ਚੋਰੀ ਕਰ ਲਿਆ, ਹੁਣ ਤੁਸੀਂ ਦੂਜੇ ਪਾਸੇ ਹੋ ਰਹੇ ਵੀ ਉਹ ਇੱਥੇ ਹੈ ਨਹੀਂ। ਸੱਚੀਓ ਨਹੀਂ ਹੈਗੀਆਂ, ਉਹ ਸਾਰੀਆਂ ਤੁਹਾਡੀ ਪਾਰਟੀ, ਤੁਹਾਡੇ ਐਮਐਲਏ ਚੋਰੀ ਕਰਕੇ ਲੈ ਗਏ। ਉਹ ਮੋੜੋ, ਫਿਰ ਦੇਖਾਂਗੇ ਕਿ ਲਾਵਾਂਗੇ ਮੋਰਚਾ ਇਸ ਤੇ।
ਕੀ ਮੰਨਦੇ ਹੋ, ਮਤਲਬ ਜਿਹੜੇ ਇੱਕ ਪਾਸੇ ਕਹਿੰਦੇ ਆ ਹਰ ਗੱਲ ਤੇ ਧਰਨਾ ਲਾ ਲੈਂਦੇ ਹੋ, ਹੁਣ ਖੁਦ ਧਰਨਾ ਵੀ ਲਾਉਣ ਚਲੇ ਜਾਂਦੇ ਆ ਤੇ ਫਿਰ ਧਰਨੇ ਵਾਲਿਆਂ ਨੂੰ ਸੱਦਦੇ ਵੀ ਆ ਇੱਕ ਤਰੀਕੇ ਨਾਲ ਟੌਂਚ ਮਾਰ ਕੇ, ਇਹ ਕੀ ਆਪਾ ਵਿਰੋਧੀ ਗੱਲਾਂ ਹੋ ਰਹੀਆਂ ਉਹਨਾਂ ਦੀਆਂ?
ਦੇਖੋ, ਧਰਨਾ ਜਿਹੜਾ ਨਾ ਇੱਕ ਸੰਵਿਧਾਨਿਕ ਤਰੀਕਾ ਹੈ ਆਪਦੀ ਗੱਲ ਰੱਖਣ ਦਾ। ਜਦੋਂ ਲੋਕ ਜਿਹੜੀ ਪਾਰਟੀ ਸੱਤਾ 'ਚ ਨਹੀਂ ਹੁੰਦੀ ਉਹ ਵੀ ਧਰਨੇ ਲਾਉਂਦੀ ਹੈ, ਪਰ ਇਹ ਸੱਤਾ 'ਚ ਹੋਣ ਦੇ ਬਾਅਦ ਇੱਕ ਪਾਸੇ ਕਹਿੰਦੇ ਵੀ ਅਸੀਂ ਸਰਕਾਰ ਆ, ਪੂਰਨ ਬਹੁਮਤ ਦੀ ਸਰਕਾਰ ਆ, ਮਤੇ ਵੀ ਪਾਈ ਜਾਂਦੇ ਆ, ਪਿੱਛੇ ਜੇ ਧਰਨਿਆਂ ਤੇ ਵੀ ਬੈਠੇ ਤੇ ਇਹਨਾਂ ਨੂੰ ਲੱਗ ਗਿਆ ਪਤਾ ਦਸ ਦਸ ਲੋਕ ਨਹੀਂ ਬੈਠੇ ਇਹਨਾਂ ਦੇ ਨਾਲ ਧਰਨਿਆਂ ਤੇ। ਦੂਜੇ ਪਾਸੇ ਜਿਹੜੇ ਲੋਕ ਧਰਨੇ ਲਾਉਂਦੇ ਆ, ਜਿਹੜੇ ਇਹ ਉਹਨਾਂ ਨੂੰ ਇਸ ਤਰ੍ਹਾਂ ਨਾਲ ਜਲੀਲ ਕਰਨਾ ਵੀ ਇਹ ਤਾਂ ਨੌ ਸੱਸ ਦੇ ਮਸਲੇ 'ਚ ਆ ਗਏ, ਇਮੀਗ੍ਰੇਸ਼ਨ ਅੱਗੇ ਬਹਿ ਜਾਂਦੇ ਆ, ਉੱਥੇ ਵੀ ਧਰਨਾ ਲਾ ਕੇ, ਕਦੀ ਹੁਣ ਕਹਿੰਦੇ ਵੀ ਇਹ ਤਾਂ ਕਦੀ ਬੁੱਢੇ ਨਾਲੇ ਤੇ ਬਹਿ ਗਏ। ਦੱਸੋ ਹਾਂ ਮੁੱਖ ਮੰਤਰੀ ਸਾਹਿਬ, ਉਹ ਜਿਹੜਾ ਬੁੱਢਾ ਨਾਲਾ ਕੀ ਉਹ ਪ੍ਰਦੂਸ਼ਣ ਨਹੀਂ ਕਰਦਾ? ਤੁਸੀਂ ਤਾਂ ਇਹ ਜਿਹੜਾ ਨਵਾਂ ਜਿਹੜਾ ਜਲ ਜਲ ਸੋਧ ਕਾਨੂੰਨ ਬਣਿਆ ਉਹ ਬਣਾ ਕੇ ਤੁਸੀਂ ਤਾਂ ਖੁੱਲੀ ਛੋਟ ਦੇਤੀ ਲੋਕਾਂ ਨੂੰ ਜੀ, ਜਿਹੜੇ ਪ੍ਰਦੂਸ਼ਿਤ ਕਰਦੇ ਨੇ ਪਾਣੀ, ਚਾਹੇ ਉਹ ਨਹਿਰਾਂ ਦਾ, ਚਾਹੇ ਉਹ ਧਰਤੀ ਹੇਠਲਾ ਪਾਣੀ, ਚਾਹੇ ਦਰਿਆਵਾਂ ਦਾ, ਜਿਹਦੇ 'ਚ ਸਜ਼ਾ ਹੁੰਦੀ ਸੀ, ਤੁਸੀਂ ਸਜ਼ਾ ਖਤਮ ਕਰਕੇ ਸਿਰਫ ਜੁਰਮਾਨੇ ਤੇ ਲਏ।
ਤੁਸੀਂ ਤਾਂ ਖੁੱਲ੍ਹ ਦੇ ਰਹੇ ਹੋ। ਇੱਥੋਂ ਤੁਹਾਨੂੰ ਮੰਨਣਾ ਪਊਗਾ ਵੀ ਅਸੀਂ ਹੀ ਉਹ ਲੋਕ ਆ ਜਿਹੜਾ ਬੁੱਢੇ ਨਾਲੇ ਦੀ ਚਿੰਤਤ ਆ, ਅਸੀਂ ਹੀ ਲੋਕ ਆ ਜਿਹੜੇ ਜੀਰੇ ਵਰਗੀ ਫੈਕਟਰੀ ਅੱਗੇ ਬੈਠੇ, ਜਿਹਦੇ ਵਿੱਚ ਤੁਹਾਡੀ ਐਨਜੀਟੀ ਦੇ ਵਿੱਚ ਤੁਹਾਡੀ ਸਰਕਾਰ ਜਾ ਕੇ ਲੋਕਾਂ ਦਾ ਪੱਖ ਹੀ ਨਹੀਂ ਰੱਖ ਰਹੀ। ਤਾਂ ਇਹ ਤੁਹਾਨੂੰ ਮੰਨਣਾ ਪਏਗਾ ਕਿ ਸਿਰਫ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਹੀ ਵੱਖ-ਵੱਖ ਥਾਵਾਂ ਤੇ ਧਰਨੇ ਲਾ ਕੇ, ਤਾਕਤ ਵੀ ਉਹਨਾਂ ਕੋਲੇ ਆ, ਲੋਕ ਵੀ ਉਹਨਾਂ ਨਾਲ ਨੇ, ਉਹੀ ਬਚਾ ਸਕਦੇ ਨੇ। ਤੁਸੀਂ ਸਿਰਫ ਲੋਕਾਂ ਦਾ ਮਜ਼ਾਕ ਉਡਾ ਸਕਦੇ ਹੋ, ਤੁਸੀਂ ਜਥੇਬੰਦੀਆਂ ਨੂੰ ਜਲੀਲ ਕਰ ਸਕਦੇ ਹੋ, ਤੁਹਾਡੇ ਕੋਲ ਹੱਲ ਹੈ ਕੋਈ ਨਹੀਂ, ਤੁਸੀਂ ਆਪਣੀ ਪੁਲਿਸ ਜਾਂ ਤਾਕਤ ਵਰਤ ਸਕਦੇ ਹੋ। ਸੋ ਇਹ ਤਰੀਕੇ ਨਾਲ ਸਰਕਾਰ ਨਹੀਂ ਚੱਲ ਸਕਦੀ, ਨਾ ਹੀ ਸੂਬਾ ਚੱਲ ਸਕਦਾ। ਤੁਸੀਂ ਇਹ ਜਿਹੜੇ ਜਿਹੜਾ ਹੁਣ ਹੁਣ ਤਾਂ ਲੋਕ ਤੁਹਾਡੀਆਂ ਚੁਟਕਲਿਆਂ ਤੇ ਹੱਸਣਾ ਵੀ ਬੰਦ ਕਰ ਗਏ, ਹੁਣ ਤਾਂ ਸਿਰਫ ਤੁਸੀਂ ਦਾਅਵੇ ਮਾਰ ਰਹੇ ਹੋ। ਇਸ ਦਾਅਵਿਆਂ ਨਾਲ ਸਰਕਾਰ ਨਹੀਂ ਚੱਲਣੀ, ਲੋਕ ਬਹੁਤ ਜਲਦ ਤੁਹਾਨੂੰ ਪਿੰਡਾਂ ਦੀਆਂ ਸੱਥਾਂ 'ਚ ਧੂ ਧੂ ਕੇ ਬਾਹਰ ਕੱਢਣਗੇ। ਦੂਜੀ ਗੱਲ ਜਿਹੜੀ ਪਾਣੀਆਂ ਦੀ ਗੱਲ ਕਰਦੇ ਹੋ, ਦੇਖੋ ਕਿਸੇ ਵੀ ਸੂਬੇ ਅੰਦਰ ਕਿਸ ਉਹਦੇ ਜਿਹੜੀ ਮੰਗ ਆ, ਜਦੋਂ ਕੇਂਦਰ ਜਾਂ ਸੂਬਾ ਸਰਕਾਰ ਖੋਹੰਦੀ ਤਾਂ ਉਹਦਾ ਇੱਕੋ ਹੀ ਤਰੀਕਾ ਹੁੰਦਾ, ਜਥੇਬੰਦ ਹੋ ਕੇ ਆਪਣੀ ਗੱਲ ਲੋਕਾਂ 'ਚ ਲਿਜਾਣੀ ਤੇ ਉਸ ਉਹਦਾ ਕਾਨੂੰਨ ਵਾਪਸ ਕਰਾਉਣਾ ਜਾਂ ਉਹਦੇ ਹੱਕ ਆਪਦਾ ਜਿਹੜਾ ਬਚਾਉਣਾ। ਸੋ ਜਥੇਬੰਦ ਹੋ ਕੇ ਧਰਨਿਆਂ ਨਾਲ ਹੀ ਬਚਾਇਆ ਜਾ ਸਕਦਾ, ਕਿਉਂਕਿ ਇਹੀ ਇੱਕ ਤਰੀਕਾ ਡੈਮੋਕ੍ਰੇਸੀ ਦੇ ਵਿੱਚ। ਅਸੀਂ ਹਿੰਸਾ ਨਹੀਂ ਕਰ ਸਕਦੇ, ਜਦੋਂ ਹਿੰਸਾ ਨਹੀਂ ਕਰ ਸਕਦੇ ਤਾਂ ਫਿਰ ਇੱਕੋ ਤਰੀਕਾ ਕਿ ਡੈਮੋਕ੍ਰੇਟਿਕ ਤਰੀਕੇ ਨਾਲ ਧਰਨੇ, ਮੁਜ਼ਾਹਰੇ, ਰੈਲੀਆਂ ਕਰਕੇ ਹੀ ਆਪਦੀ ਗੱਲ ਨੂੰ ਵੱਡਾ ਕਰਕੇ ਲੋਕਾਂ ਨੂੰ ਜਚਾ ਕੇ ਆਪਦੀ ਗੱਲ ਸਰਕਾਰਾਂ ਤੋਂ ਮਨਾਈ ਜਾ ਸਕਦੀ ਹੈ। ਉਹਦੇ ਤੇ ਤਾਂ ਇਹਨਾਂ ਨੇ ਸਿੱਧਾ ਕਹਿ ਵੀ ਮੈਂ ਧਰਨਾ ਨਹੀਂ ਕਿਸੇ ਨੂੰ ਲਾਉਣ ਦੇਣਾ, ਕਿਸੇ ਨੂੰ ਹੜਤਾਲ ਨਹੀਂ ਕਰਨ ਦੇਣਾ, ਤੇ ਫਿਰ ਹੁਣ ਆਵਾਜ਼ਾਂ ਕਾਹਤੋਂ ਮਾਰਦੇ ਪਈ ਜਥੇਬੰਦੀਆਂ ਨੂੰ? ਅਸੀਂ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਜਿਹੜੇ ਕਿਸਾਨ ਨੇ, ਉਹੀ ਜਿਹੜੇ ਪੰਜਾਬ ਦੇ ਲੋਕ ਨੇ, ਉਹੀ ਪਾਣੀਆਂ ਦੇ ਅਸਲ ਰਾਖੇ ਨੇ। ਉਹ ਪਹਿਲਾਂ ਵੀ ਲੜਦੇ ਰਹੇ ਨੇ, ਤੁਹਾਡੇ ਵਰਗੇ ਬੜੇ ਮੁੱਖ ਮੰਤਰੀ ਆਏ ਉਦੋਂ ਉਹ ਵੀ ਗਏ, ਪਰ ਲੋਕ ਜਿਉਂ ਦੀ ਤਿਉਂ ਲੜ ਰਹੇ, ਹੁਣ ਵੀ ਲੜਾਂਗੇ, ਬਚਾਵਾਂਗੇ ਪੰਜਾਬ ਦਾ ਪਾਣੀ। ਪਰ ਤੁਸੀਂ ਤਾਂ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਇੱਕ ਪਾਸੋਂ ਸ਼ੇਰ ਬਣਦੇ ਹੋ, ਬੜਕ ਮਾਰ ਕੇ ਦੂਜੇ ਪਾਸੇ ਪਾਣੀ ਛੱਡ ਦਿੰਦੇ ਹੋ। ਕਿਸੇ ਨੇ ਹੁਣ ਫੌਜ ਦੇ ਬਹਾਨੇ ਪਾਣੀ ਛੱਡਤਾ, ਕੱਲ੍ਹ ਨੂੰ ਹਰਿਆਣੇ ਜੀ।
ਹਾਂ, ਇਹ ਇਹ ਮੇਰਾ ਸਵਾਲ ਸੀ। ਮੁੱਖ ਮੰਤਰੀ ਸਾਹਿਬ ਨੇ ਕੱਲ ਪੋਸਟ ਪਾਈ ਹੈ ਕਿ ਰਾਜਸਥਾਨ ਨੂੰ ਵਾਧੂ ਪਾਣੀ ਛੱਡ ਰਹੇ ਆ, ਫੌਜ ਨੂੰ ਪਾਣੀ ਦੀ ਜ਼ਰੂਰਤ ਹੈ, ਫੌਜ ਲਈ ਸਾਡਾ ਖੂਨ ਵੀ ਦੇਣ ਨੂੰ ਤਿਆਰ ਹੈ। ਮਤਲਬ ਫੌਜ ਲਈ ਉਹਨਾਂ ਨੇ ਇੰਨੀ ਕੁਰਬਾਨੀ ਕਰ ਦਿੱਤੀ, ਪਰ ਇੱਕ ਪਾਸੇ ਇਹ ਵੀ ਹੈ ਕਿ ਬਾਰਡਰਾਂ ਦੇ ਉੱਤੇ ਤਾਂ ਫੌਜ ਗਈ ਨਹੀਂ ਹਲੇ ਤੱਕ।
ਦੇਖੋ, ਜਿਵੇਂ ਦਾ ਮੋਦੀ ਉਹੋ ਜਿਹਾ ਭਗਵੰਤ ਮਾਨ। ਮੋਦੀ ਸਾਹਿਬ ਹੋਰਾਂ ਨੇ ਆਪਦੇ ਗੋਦੀ ਮੀਡੀਆ 'ਤੇ ਇੱਕ ਮਾਹੌਲ ਬਣਾਤਾ ਵੀ ਅਸੀਂ ਤਾਂ ਪਾਕਿਸਤਾਨ ਤੇ ਇਸਲਾਮਾਬਾਦ ਤੱਕ ਕਬਜ਼ਾ ਕਰ ਲਿਆ, ਸਾਡੀ ਫੌਜ ਗਈ ਚਲੀ, ਜਦ ਕਿ ਸੱਚਾਈ ਇਹ ਆ ਕਿ ਡਿਫੈਂਸ ਤਾਂ ਇਹ ਕਿ ਫੌਜ ਹਜੇ ਤੱਕ ਉਤਾਰੀ ਨਹੀਂ। ਬਾਰਡਰ ਦੇ ਉੱਤੇ ਜਿੰਨੀ ਹੁਣ ਤੱਕ ਮੂਵਮੈਂਟ ਹੋਈ ਆ, ਉਹ ਜਾਂ ਉਹਦੀ ਜਿਹੜੀ ਕਮਾਂਡ ਉਹ ਬਾਰਡਰ ਸਿਕਿਉਰਿਟੀ ਫੋਰਸ ਤੇ ਪੰਜਾਬ ਦੀ ਪੁਲਿਸ ਨੇ ਸਾਂਭੀ ਹੋਈ ਹੈ। ਜਿੰਨੇ ਕੋਈ ਚੀਜ਼ਾਂ ਡਿੱਗੀਆਂ ਨੇ, ਚਾਹੇ ਡਰੋਨ ਨੇ, ਚਾਹੇ ਉਹਦਾ ਦੂਜੀਆਂ ਪਾਰਟ ਹੈਗਾ ਮਿਜ਼ਾਈਲਾਂ ਦਾ, ਉਹ ਸਾਰਾ ਪੰਜਾਬ ਪੁਲਿਸ ਨੇ ਕਬਜ਼ੇ 'ਚ ਲਿਆ। ਆਰਮੀ ਦੀ ਕੋਈ ਮੂਵਮੈਂਟ ਨਹੀਂ ਹੈਗੀ। ਜੰਗ ਦੀ ਜਿਹੜੀ ਉਹ ਸੀਜ਼ ਫਾਇਰ ਵੀ ਹੋ ਗਿਆ, ਟਰੰਪ ਦੇ ਕਹਿਤਾ ਵੀ ਮੈਂ ਸੀਜ਼ ਫਾਇਰ ਕਰਾਤਾ। ਤਾਂ ਇਹ ਝੂਠ ਮਾਰ ਕੇ, ਬਹਾਨਾ ਬਣਾ ਕੇ, ਜਿਹੜੇ ਕਹਿੰਦੇ ਸੀ ਪੰਜਾਬ ਦਾ ਤੁਪਕਾ ਨਹੀਂ ਜਾਣ ਦਿੰਦੇ, ਉਹਨਾਂ ਨੇ ਹਰਿਆਣੇ ਜਿਹੜਾ ਪਾਣੀ ਜਿਹੜਾ ਹੁਣ ਕਹਿੰਦੇ ਹਰਿਆਣੇ ਨਾਲ ਸਾਡੀ ਟੱਕਰ ਆ, ਉਹ ਰਾਜਸਥਾਨ ਜਿਹੜਾ ਪਹਿਲਾਂ ਹੀ ਪੰਜਾਬ ਦਾ ਬਹੁਤ ਸਾਰਾ ਪਾਣੀ ਵਰਤ ਰਿਹਾ, ਉਹਨੂੰ ਪਾਣੀ ਛੱਡਤਾ। ਕੱਲ੍ਹ ਨੂੰ ਇਸੇ ਕਿ ਕੋਈ ਇਹੋ ਜਿਹਾ ਬਹਾਨਾ ਬਣਾ ਕੇ ਹਰਿਆਣੇ ਨੂੰ ਛੱਡ ਦੇਣਗੇ। ਸੋ ਇਹ ਆਪਾ ਵਿਰੋਧੀ ਬਿਆਨ ਨੇ, ਫੌਜ ਦਾ ਤਾਂ ਹੈ ਨਹੀਂ। ਇਹ ਡਰਾਮਾ ਜਿਹੜਾ ਇਹਨਾਂ ਨੇ ਰਚਿਆ ਇਹ ਬਿਹਾਰ ਦੀਆਂ ਚੋਣਾਂ ਜਿੱਤਣ ਲਈ, ਜਦੋਂ ਉੱਥੇ ਪਹਿਲਗਾਮ ਦੇ ਵਿੱਚ ਅਟੈਕ ਕਰਾਇਆ, ਸਾਡੇ ਉਹ ਜਿਹੜੇ ਇਨੋਸੈਂਟ ਪੀਪਲ ਮਾਰੇ ਗਏ, ਜਿਹੜੇ ਸਿਰਫ ਘੁੰਮਣ ਦੇ ਨਾਂ ਤੇ ਗਏ ਸੀ, ਉਹਨਾਂ ਤੇ ਅਟੈਕ ਹੋਇਆ। ਉਹ ਬੰਦੇ ਕਿੱਥੋਂ ਆਏ, ਸੁਰੱਖਿਆ ਤੇ ਚੂਕ ਕਿੱਥੋਂ ਹੋਈ, ਉਹ ਲੰਘ ਕਿਵੇਂ ਆਏ, ਕਿੱਥੋਂ ਆਏ, ਕਿੱਥੇ ਰੁਕੇ, ਕਿੱਧਰ ਗਿਆ ਚਲੇ, ਉਹ ਤਾਂ ਲੱਭੇ ਨਹੀਂ। ਉਸ ਗੱਲ ਨੂੰ ਛੁਪਾਉਣ ਦੇ ਲਈ ਜਦੋਂ ਹੁਣ ਆਪਰੇਸ਼ਨ ਸੰਧੂਰ ਦੇ ਨਾਂ ਤੇ ਇਹਨਾਂ ਨੇ ਚਲਾਇਆ ਤਾਂ ਉਹਦੇ 'ਚ ਵੀ ਫੌਜ ਉਤਾਰੀ ਨਹੀਂ, ਪੁਲਿਸ ਨੇ ਜਾਂ ਬੀਐਸਐਫ ਨੇ ਜਾਂ ਕੋਈ ਜਵਾਬੀ ਕਾਰਵਾਈਆਂ ਕਰਕੇ ਉਹ ਵੀ ਬੰਦ ਹੋ ਗਿਆ। ਤਾਂ ਹੁਣ ਫੌਜ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਕੇ ਪੰਜਾਬ ਦੇ ਲੋਕਾਂ ਦਾ ਪਾਣੀ, ਪੰਜਾਬ ਦੇ ਹਿੱਸੇ ਦਾ ਪਾਣੀ ਰਾਜਸਥਾਨ ਨੂੰ ਦੇਣਾ, ਇਹ ਬਹੁਤ ਵੱਡਾ ਗੁਨਾਹ ਆ ਮੁੱਖ ਮੰਤਰੀ ਸਾਹਿਬ ਤੁਹਾਡਾ। ਤੁਸੀਂ ਪੰਜਾਬ ਨਾਲ ਗਦਾਰੀ ਕਰ ਰਹੇ ਹੋ। ਤੇ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਹੁਣ ਤੱਕ ਜਿੰਨੇ ਵੀ ਮੁੱਖ ਮੰਤਰੀ ਰਹੇ ਨੇ, ਚਾਹੇ ਉਹ ਪੰਜਾਬ ਵਿਰੋਧੀ ਰਹੇ ਹੋਣ, ਸਭ ਤੋਂ ਵੱਡੇ ਪੰਜਾਬ ਨਾਲ ਗਦਾਰੀ ਤੁਸੀਂ ਹੀ ਕਰੋਗੇ, ਤੁਸੀਂ ਹੀ ਕਰ ਰਹੇ ਹੋ। ਤੁਸੀਂ ਜਿਹੜਾ ਚੜ੍ਹੇ ਹੋਏ ਨਾ, ਜਿਵੇਂ ਇੱਕ ਪੁਰਾਣੇ ਆਪਣੇ ਗਾਣੇ ਹੁੰਦੇ ਆ ਵੀ ਚੜੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਤੈਨੂੰ ਉਜਾੜ ਦੇਣਗੇ, ਤੁਸੀਂ ਬੀਜੇਪੀ ਦੀਆਂ ਜਾਂ ਅਮਿਤ ਸ਼ਾਹ ਦੀਆਂ ਜਿਹੜੀਆਂ ਉਂਗਲਾਂ ਤੇ ਚੜ੍ਹੇ ਹੋਏ ਹੋ, ਉਹ ਤੁਹਾਨੂੰ ਖਤਮ ਕਰ ਦੇਣਗੇ। ਤੁਹਾਨੂੰ ਪੰਜਾਬ ਦੇ ਕਿਸਾਨਾਂ ਦੇ ਵਿਰੁੱਧ ਕਰਤਾ, ਤੁਹਾਨੂੰ ਮਜ਼ਦੂਰਾਂ ਵਿਰੁੱਧ ਕਰਤਾ, ਤੁਹਾਨੂੰ ਲੋਕਾਂ ਵਿਰੁੱਧ ਕਰਤਾ, ਤੇ ਤੁਹਾਡੇ ਨਾਲ ਖੜਨ ਵਾਲਾ ਵੀ ਕੋਈ ਨਹੀਂ ਬਚਣਾ। ਤੇ ਤੁਹਾਨੂੰ ਉਹਨਾਂ ਨੇ ਇੱਕ ਇੱਕ ਕਰਕੇ ਇਕੱਲੇ ਕਰਕੇ ਜਿਹੜਾ ਤੁਹਾਡੇ ਨਾਲ ਤੁਹਾਨੂੰ ਸਬਕ ਸਿਖਾਉਣਾ, ਤੁਹਾਡੇ ਕੋਲ ਫਿਰ ਉਹ ਝੱਲਿਆ ਨਹੀਂ ਜਾਣਾ। ਸੋ ਪੰਜਾਬ ਦੇ ਲੋਕਾਂ ਨਾਲ ਖੜੋ, ਪੰਜਾਬ ਦੇ ਕਿਸਾਨਾਂ ਨਾਲ ਖੜੋ। ਪੰਜਾਬ ਦੇ ਕਿਸਾਨ ਤੇ ਪੰਜਾਬ ਦੇ ਲੋਕਾਂ ਦਾ ਜਦੋਂ ਤੁਸੀਂ ਸਾਥ ਦਿਓਗੇ ਤਾਂ ਫੇਰ ਸ਼ਾਇਦ ਤੁਸੀਂ ਮਾੜਾ ਮੋਟਾ ਬਚ ਜਾਓ, ਪਰ ਜਿਹੜਾ ਤੁਹਾਡਾ ਬੋਲਣ ਦਾ ਤਰੀਕਾ, ਜਿਹੜਾ ਤੁਹਾਡਾ ਟੌਂਟ ਮਾਰਨ ਦਾ ਤਰੀਕਾ, ਜਿਵੇਂ ਤੁਸੀਂ ਇੱਥੋਂ ਤੱਕ ਕਿ ਵਿਧਾਨ ਸਭਾ ਅੰਦਰ ਜਦੋਂ ਵਿਰੋਧੀ ਧਿਰ ਸਾਥ ਦੇ ਰਹੀ ਪਾਣੀ ਤੇ, ਉੱਥੇ ਠੀਕ ਮੁਹਾਵਰਾ ਬੋਲਣ ਦੀ ਬਜਾਏ ਵੀ ਡੂਮਣੇ ਥੱਲੇ ਬੀੜੀ, ਇਹ ਕਿੱਡਾ ਇਹ ਮੁੱਖ ਮੰਤਰੀ ਵਾਲੀ ਭਾਸ਼ਾ ਯਾਰ। ਥੋੜਾ ਭਾਸ਼ਾ ਦਾ ਅਹੁਦੇ ਦਾ ਮਰਿਆਦਾ ਰੱਖੋ। ਤੁਸੀਂ ਕਮੇਡੀ ਨੂੰ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਜੋ ਮੂੰਹ ਚ ਆਓਗੇ ਉਹ ਬੋਲੀ ਜਾਓਗੇ। ਸੋ ਆਪਣੀ ਭਾਸ਼ਾ ਠੀਕ ਕਰੋ, ਸੱਤਾ ਦਾ ਜਿਹੜਾ ਹੰਕਾਰ ਤੁਹਾਡੇ ਸਿਰ ਨੂੰ ਚੜਿਆ ਉਹਨੂੰ ਥੱਲੇ ਲਿਆਓ, ਨਹੀਂ ਤਾਂ ਲੋਕ ਇਹ ਤੁਹਾਡਾ ਹੰਕਾਰ ਲਾਹ ਦੇਣਗੇ। ਹੋ ਸਕਦਾ ਪਾਣੀ ਵਾਲੇ ਮਸਲੇ ਤੇ ਡਰਾਮੇਬਾਜ਼ੀ ਕਰਦਿਆਂ ਕਰਦੇ ਤੁਹਾਡੀ ਕੁਰਸੀ ਨਾ ਚਲੀ ਜਾਵੇ। ਸੋ ਇਸ ਗੱਲ ਦਾ ਮੁੱਖ ਮੰਤਰੀ ਸਾਹਿਬ ਨੂੰ ਖਿਆਲ ਕਰਨਾ ਚਾਹੀਦਾ।
ਕੀ ਗੱਲ, ਮਤਲਬ ਮੁੱਖ ਮੰਤਰੀ ਸਾਹਿਬ ਹਰ ਗੱਲ ਦੇ ਵਿੱਚ ਕਿਸਾਨ ਜਥੇਬੰਦੀਆਂ ਨੂੰ ਟਾਰਗੇਟ ਕਰਨੀ ਹੀ ਲੱਗ ਗਏ ਹੈ। ਉਹਨਾਂ ਨੇ ਪਿਛਲੇ ਦਿਨੀ ਫਿਰ ਮਤਲਬ ਲੋਕਾਂ ਨੇ ਜਾਣਾ ਸ਼ੰਭੂ ਥਾਣੇ ਅੱਗੇ ਟਰਾਲੀਆਂ ਬਾਰੇ ਪਤਾ ਕਰਨ, ਚਾਹੇ ਕਿਸਾਨ ਜਥੇਬੰਦੀਆਂ ਨੇ। ਉਹਨਾਂ ਨੇ ਇਹ ਕਿਹਾ ਕਿ ਨਾ ਸੜਕਾਂ ਰੋਕਣ ਦੇਵਾਂ, ਨਾ ਰੇਲਾਂ ਰੋਕਣ ਦੇਵਾਂ, ਨਾ ਧਰਨੇ ਲਾਉਣ ਦੇਵਾਂ, ਐਂ ਕਰਕੇ ਮੈਂ ਪੰਜਾਬ ਦੇ ਮਤਲਬ ਇੱਕ ਵੱਡਾ ਟਵੀਟ ਉਹਨਾਂ ਨੇ ਫਿਰ ਕਰ ਦਿੱਤਾ। ਅੱਜ ਫੇਰ ਕਿਸਾਨ ਜਥੇਬੰਦੀਆਂ ਨੂੰ ਟਾਰਗੇਟ, ਕੀ ਲੱਗਦਾ? ਮਤਲਬ ਉਹ ਇਹ ਕਹਿੰਦੇ ਸੀ ਇਹ ਪੈਰਲਲ ਸਰਕਾਰ ਚਲਾਉਣ ਨੂੰ ਫਿਰਦੇ ਆ, ਇਹ ਆਪਦੀ ਸਰਕਾਰ ਸਮਝਦੇ ਆ ਬਰਾਬਰ। ਕੀ ਮੁੱਖ ਮੰਤਰੀ ਦੇ ਮਨ 'ਚੋਂ ਚੀਜ਼ ਹੈ ਕਿ ਵਾਕਈ ਸਰਕਾਰ ਇੱਕ ਚੱਲ ਰਹੀ ਹੈ ਪੈਰਲਲ? ਬੇਸ਼ੱਕ ਉਹਨਾਂ ਦੀ ਘਬਰਾਹਟ ਦੇ ਵਿੱਚੋਂ ਨਿਕਲਦੀ ਹੋਵੇ, ਬੇਸ਼ੱਕ ਉਹਨਾਂ ਦੀ ਚਿੰਤਾ ਦੇ ਵਿੱਚੋਂ ਇਹ ਗੱਲਾਂ ਨਿਕਲਦੀਆਂ ਹੋਣ, ਮੰਨ ਰਹੇ ਹੋ ਵੀ ਪੈਰਲਲ ਸਰਕਾਰ ਨੂੰ ਵੀ ਆਓ, ਜੇ ਤੁਸੀਂ ਆ ਜਾਓ ਤਾਂ ਮਸਲਾ ਹੱਲ ਹੋ ਜਾਏ?
ਜਿਹੜੀ ਤਾਂ ਉਹਨਾਂ ਦੀ ਬੋਲੀ ਹੈ ਜੀ, ਉਹ ਤਾਂ ਆਮ ਕਹਿੰਦੇ ਨਾ ਚੱਕੀ ਹੋਈ ਲੰਬੜਾਂ ਦੀ ਥਾਣੇਦਾਰ ਦੇ ਬਰਾਬਰ ਬੋਲੇ, ਉਹ ਤਾਂ ਅਮਿਤ ਸ਼ਾਹ ਦਾ ਚੱਕਿਆ ਹੋਇਆ ਵੀ ਦਾਬੇ ਮਾਰੋ। ਦੂਜਾ ਉਹਨਾਂ ਨੇ ਮੰਨ ਹੀ ਲਿਆ ਕਿ ਦੇਖੋ ਤਾਕਤ ਦੋ ਤਰ੍ਹਾਂ ਦੀ ਹੁੰਦੀ, ਮੈਂ ਪਹਿਲਾਂ ਵੀ ਕਿਹਾ, ਜਾਂ ਤਾਂ ਸ਼ਖਸੀਅਤ ਬੜੀ ਉੱਚੀ ਸੁੱਚੀ ਹੋਵੇ ਉਹਦਾ ਲੋਕ ਪ੍ਰਭਾਵ ਮੰਨਦੇ, ਜਾਂ ਫਿਰ ਜਥੇਬੰਦਕ ਤਾਕਤ। ਜਥੇਬੰਦਕ ਤਾਕਤ ਕਿਸਾਨ ਜਥੇਬੰਦੀਆਂ ਕੋਲੇ ਆ, ਇਹਨਾਂ ਕੋਲ ਹੈ ਨਹੀਂ। ਹੁਣ ਇਹਨਾਂ ਨੂੰ ਪਤਾ ਵੀ ਜਿਹੜਾ ਅਸੀਂ ਮੀਟਿੰਗ ਛੱਡ ਕੇ ਕਿਸਾਨਾਂ ਦੀ ਬੇਇੱਜ਼ਤੀ ਵੀ ਕਰ ਲਈ, ਹੁਣ ਝੁਕਣਾ ਔਖਾ ਲੱਗ ਰਿਹਾ। ਜੇ ਮੁੱਖ ਮੰਤਰੀ ਸਾਹਿਬ ਲੋੜ ਹੈ ਨਾ, ਸਾਰੇ ਪੰਜਾਬ ਦੇ ਲੋਕਾਂ ਦੀ ਲੋੜ ਹੈ, ਇਹ ਗੱਲ ਠੀਕ ਹੈ, ਜੇ ਪੰਜਾਬ ਦੇ ਸਾਰੇ ਲੋਕ ਇਕਜੁੱਟ ਹੋਣਗੇ ਫੇਰ ਹੀ ਪਾਣੀ ਬਚਣਾ, ਉਵੇਂ ਪਾਣੀ ਖੋਇਆ ਜਾਣਾ। ਪਰ ਇਹ ਕਹਿੰਦੇ ਮੈਂ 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 ਸਾਰਾ ਕੁਝ ਕਰ ਰਿਹਾ, ਆਪਣੇ ਆਪ ਨੂੰ ਉੱਚਾ ਕਰਨ ਲਈ ਜਿਹੜਾ ਕੁਝ ਕੀਤਾ, ਕਿਸਾਨਾਂ ਨੂੰ ਵੀ ਜਲੀਲ ਕੀਤਾ। ਹੁਣ ਜੇ ਲੋੜ ਹੈ ਤਾਂ ਝੁਕੋ, ਝੁਕਣਾ ਪੈਣਾ।
ਥੋੜਾ ਬਹੁਤਾ ਕਹਿਣਾ ਪੈਣਾ ਕਿ ਮੈਂ ਹਾਂ ਮੇਰੇ ਤੋਂ ਗਲਤੀ ਹੋਈ ਹੈ, ਮੈਂ ਭਾਈ ਤੁਹਾਨੂੰ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਉਹ ਝੁਕਣ ਦੀ ਬਜਾਏ ਟੌਂਟ ਕਰਨਾ ਵੀ ਲੋਕ ਤੁਹਾਡੇ ਨਾਲ ਦੇਖਣਗੇ, ਲੋਕ ਸਾਡੇ ਨਾਲ ਨਹੀਂ ਦੇਖਣਗੇ, ਲੋਕ ਤੁਹਾਡੇ ਨਾਲ ਦੇਖਣਗੇ। ਤੁਸੀਂ ਸੱਤਾ ਬਦਲਣ ਦੀ, ਸਿਆਸਤ ਬਦਲਣ ਦਾ ਨਾਅਰਾ ਦੇ ਕੇ ਆਏ ਸੀ, ਤੁਸੀਂ ਸਿਆਸਤ ਨਹੀਂ ਬਦਲੀ। ਤੁਹਾਡੀ ਤੁਹਾਡੇ ਤੁਹਾਡੇ ਕਾਰਜਕਾਲ ਦੇ ਵਿੱਚ ਜਿਵੇਂ ਪਹਿਲਾਂ ਸਰਪੰਚੀਆਂ ਦੇ ਧੱਕੇ ਹੁੰਦੇ ਸੀ ਉਵੇਂ ਹੋਏ। ਮਜ਼ਦੂਰਾਂ ਨਾਲ ਜਿਹੜੇ ਤੁਸੀਂ ਕਹਿੰਦੇ ਸੀ ਵਗਦਾ ਰਹੀਵੇ ਸੂਰਜਾ ਕੰਮੀਆਂ ਦੇ ਵਿਹੜੇ, ਇੱਕ ਮੀਟਿੰਗ ਨਹੀਂ ਤੁਸੀਂ ਮਜ਼ਦੂਰਾਂ ਨਾਲ ਕੀਤੀ। ਤੁਸੀਂ ਕਹਿੰਦੇ ਸੀ ਸਰਕਾਰ ਸੱਥਾਂ 'ਚੋਂ ਚੱਲੇਗੀ, ਹੁਣ ਸੱਥਾਂ 'ਚ ਤੁਸੀਂ ਵੜ ਨਹੀਂ ਰਹੇ। ਜਦੋਂ ਵੜਦੇ ਹੋ ਲੋਕ ਸਵਾਲ ਪੁੱਛਦੇ ਆ, ਤੁਸੀਂ ਪੁਲਿਸ ਖੜੀ ਕਰ ਦਿੰਦੇ ਹੋ, ਉਹਨਾਂ ਨੂੰ ਡਾਂਗਾਂ ਨਾਲ ਕੁੱਟਦੇ ਹੋ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਦਿੰਦੇ ਹੋ। ਫੇਰ ਜਾ ਕੇ ਜਿਹੜੀ ਆਪਦੀ ਝੂਠੀ ਸਿੱਖਿਆ ਕ੍ਰਾਂਤੀ, ਜਿਹੜੀ ਮੈਂ ਯਾਦ ਕਰਾਉਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ, ਜਦੋਂ ਅਸੀਂ ਮੀਟਿੰਗ ਜਿਹੜੀ ਮੀਟਿੰਗ ਇਹ ਛੱਡ ਕੇ ਭੱਜੇ ਆ, ਉਹਦੇ 'ਚ ਜਦੋਂ ਇਹਨਾਂ ਨੇ ਉਹ ਜਿਹੜੀ ਨਵਾਂ ਖੇਤੀ ਖਰੜਾ ਆਇਆ ਸੀ ਉਹ ਰੱਦ ਕਰਤਾ, ਅਸੀਂ ਇਹਨਾਂ ਨੂੰ ਧੰਨਵਾਦ ਵੀ ਕੀਤਾ। ਅਸੀਂ ਉਦੋਂ ਕਿਹਾ ਸੀ ਡੈਮ ਸੇਫਟੀ ਐਕਟ ਰੱਦ ਕਰੋ, ਨਵੀਂ ਸਿੱਖਿਆ ਨੀਤੀ ਜਿਹੜੀ ਸਰਕਾਰ ਥੋਪ ਰਹੀ ਉਹਨੂੰ ਰੱਦ ਕਰੋ। ਮੰਨੇ ਮੁੱਖ ਮੰਤਰੀ ਸਾਹਿਬ ਹਾਂ ਕਰਾਂਗੇ, ਪਰ ਉਹਦੀਆਂ ਉਹਦੇ ਨਾਂ ਤੇ ਹੁਣ ਫੇਰ ਆਹ ਜਿਹੜੀਆਂ ਟਾਇਲਟਾਂ ਬਾਥਰੂਮ ਉਹਨਾਂ ਦੇ ਨਾਂ ਤੇ ਜਿਹੜੇ ਨੀਂਹ ਪੱਥਰ ਰੱਖਣ ਦੇ ਤੁਰੇ ਹੋਏ ਨੇ। ਤੇ ਲੋਕ ਜਦੋਂ ਹੁਣ ਸੱਥਾਂ 'ਚ ਸਵਾਲ ਕਰਦੇ ਨੇ ਉਦੋਂ ਤੁਸੀਂ ਪਿੱਛੇ ਨੂੰ ਭੱਜਦੇ ਹੋ। ਸੋ ਇਹ ਜਿਹੜਾ ਤਰੀਕਾ ਨਾ ਕਿ ਤੁਸੀਂ ਸੋਚਦੇ ਵੀ ਮੈਂ ਮੁੱਖ ਮੰਤਰੀ ਹਾਂ, ਮੇਰੇ ਕੋਲ ਪਾਵਰ ਹੈ ਤੇ ਪਾਵਰ ਨਾਲ ਹੀ ਸਾਰਾ ਕੁਝ ਕਰ ਲਾਂਗਾ। ਪਾਵਰ ਪਾਵਰ ਦੇ ਨਾਲ ਔਰੰਗਜ਼ੇਬ ਨਹੀਂ ਕੁਝ ਕਰ ਸਕਿਆ, ਪਾਵਰ ਦੇ ਨਾਲ ਸੂਬਾ ਸਰਹੰਦ ਨਹੀਂ ਕਰ ਸਕਿਆ, ਪਾਵਰ ਦੇ ਨਾਲ ਅੰਗਰੇਜ਼ ਇੱਥੇ ਟਿਕੇ ਨਹੀਂ ਰਹੇ। ਕੈਪਟਨ ਬਾਦਲ ਨੂੰ ਤਾਂ ਤੁਸੀਂ ਆਪ ਭੰਡਦੇ ਰਹੇ ਹੋ। ਸੋ ਪਾਵਰ ਦੇ ਸੱਤਾ ਦੇ ਨਸ਼ੇ ਨਾਲ ਤੁਹਾਨੂੰ ਲੱਗਦਾ ਵੀ ਮੈਂ ਕੁੱਟ ਵੀ ਲਵਾਂ ਤੇ ਆਪਦੇ ਕੰਮ ਵੀ ਨਾਲ ਲਾ ਲਵਾਂ, ਇਹ ਦੋਵੇਂ ਕੰਮ ਨਹੀਂ ਹੋਣੇ। ਤੁਹਾਨੂੰ ਕਿਸਾਨਾਂ ਅੱਗੇ ਝੁਕਣਾ ਪੈਣਾ, ਪੰਜਾਬ ਦੇ ਲੋਕਾਂ ਅੱਗੇ ਝੁਕਣਾ ਪੈਣਾ, ਮੰਗਣਾ ਮੰਨਣਾ ਪੈਣਾ, ਉਹਨਾਂ ਤੋਂ ਸਾਥ ਮੰਗਣਾ ਪੈਣਾ ਕਿ ਅਸੀਂ ਲੜੀਏ। ਨਹੀਂ ਤਾਂ ਲੋਕ ਤਾਂ ਲੜਨਗੇ, ਲੋਕ ਆਪਦਾ ਪਾਣੀ ਵੀ ਬਚਾਉਣਗੇ, ਜਵਾਨੀ ਵੀ ਬਚਾਉਣਗੇ, ਪੰਜਾਬ ਵੀ ਬਚਾਉਣਗੇ, ਪਰ ਤੁਹਾਨੂੰ ਦੁਬਾਰਾ ਮੂੰਹ ਨਹੀਂ ਲਾਉਣਗੇ। ਜੀ
ਅੱਛਾ, ਇੱਕ ਗੱਲ ਮੈਂ ਆਖਰੀ ਸਵਾਲ ਲੈਣਾ ਚਾਹਣਾ, ਟਰਾਲੀਆਂ ਦੀ ਕਿਸਾਨਾਂ ਨੂੰ ਵਾਕਈ ਚਿੰਤਾ ਵੀ ਜੇ ਅਸੀਂ ਉੱਥੇ ਲੈ ਕੇ ਜਾਵਾਂਗੇ ਕਿਤੇ, ਜਿਵੇਂ ਸ਼ੰਭੂ ਤੇ ਖਨੌਰੀ ਚੋਰੀ ਚੋਰੀ ਹੋਈਆਂ, ਵੀ ਜੇ ਕਿਤੇ ਦੁਬਾਰਾ ਧਰਨਾ, ਚਲੋ ਮੁੱਖ ਮੰਤਰੀ ਸਾਹਿਬ ਕਹਿੰਦੇ ਲੈ ਕੇ ਆਓ ਟਰਾਲੀਆਂ ਇੱਥੇ ਜੇ ਆਉਣਾ ਹੁਣ, ਤੇ ਚਿੰਤਾ ਵਾਕਈ ਮਨ ਦੇ ਵਿੱਚ ਹੈ ਵੀ ਕਿਤੇ ਦੁਬਾਰਾ ਚੋਰੀ ਨਾ ਹੋ ਜਾਣ?
ਦੇਖੋ, ਟਰੈਕਟਰ ਤੇ ਟਰਾਲੀ ਕਿਸਾਨ ਦਾ ਸਭ ਤੋਂ ਕੀਮਤੀ ਗਹਿਣਾ। ਜੇ ਕਿਸਾਨ ਆਪਦੇ ਬੱਚਿਆਂ ਨੂੰ ਓਨਾ ਪਿਆਰ ਨਹੀਂ ਕਰਦਾ ਜਿੰਨਾ ਆਪਣੇ ਟਰੈਕਟਰ ਟਰਾਲੀਆਂ ਨੂੰ ਪਿਆਰ ਕਰਦਾ, ਤਾਂ ਜੇ ਕਿਸੇ ਕਿਸਾਨ ਦਾ ਦਸ ਲੱਖ ਟਰੈਕਟਰ ਜਾਂ ਤਿੰਨ ਲੱਖ ਦੀ ਟਰਾਲੀ ਉਹਦੇ ਵਿੱਚ ਪਿਆ ਕੋਈ ਲੱਖ ਡੇਢ ਲੱਖ ਜਿਹੜਾ ਪਿੰਡ ਨੇ ਪਿੰਡ 'ਚ ਲੋਕਾਂ ਨੇ ਪੈਸੇ ਇਕੱਠੇ ਕਰਕੇ ਬਣਾਇਆ ਹੁੰਦਾ ਵੀ ਚੱਲ ਸਾਡੇ ਪਿੰਡ ਦੀ ਇਕਾਈ ਉੱਥੇ ਬੈਠੀ ਹੈ, ਉਹਨਾਂ ਨੂੰ ਸਮੱਸਿਆ ਨਾ ਆਵੇ, ਵਾਰੀ ਨਾਲ ਜਿਹੜੇ ਬੰਦੇ ਜਾਣਗੇ ਸਮੱਸਿਆ ਨਾ ਆਵੇ। ਜਿਹੜਾ ਇਹ ਦਹਿਸ਼ਤ ਇਹਨਾਂ ਨੇ ਪਾਈ ਟਰਾਲੀ ਚੋਰੀ, ਇਹ ਦਹਿਸ਼ਤ ਹੀ ਪਾਉਣੀ ਸੀ ਵੀ ਲੋਕੀ ਇਸ ਗੱਲ ਤੇ ਆ ਜਾਣ ਵੀ ਉੱਥੇ ਤਾਂ ਭਾਈ ਟਰਾਲੀਆਂ ਚੋਰੀ ਹੋ ਜਾਂਦੀਆਂ, ਟਰੈਕਟਰ ਚੋਰੀ, ਅਸੀਂ ਅਸੀਂ ਲੈ ਕੇ ਨਾ ਜਾਈਏ। ਜਦੋਂ ਹੁਣ ਜਿਹੜੀ ਦਹਿਸ਼ਤ ਤੁਸੀਂ ਪਾ ਲਈ, ਉਹ ਦਹਿਸ਼ਤ ਪਾਉਣ ਦੇ ਬਾਅਦ, ਉਹ ਸਮਾਨ ਚੋਰੀ ਕਰਨ ਦੇ ਬਾਅਦ ਹੁਣ ਕਹਿੰਦੇ ਵੀ ਇੱਥੇ ਹੈ ਨਹੀਂ ਗੀਆਂ ਤੇ ਤੁਸੀਂ ਆਓ, ਜਾਂ ਤਾਂ ਤੁਸੀਂ ਕਹੋ ਵੀ ਹਾਂ ਭਾਈ ਅਸੀਂ ਪ੍ਰਬੰਧ ਕਰਨੇ, ਆਓ ਸਾਡਾ ਸਾਥ ਦਿਓ। ਇਹ ਤਾਂ ਇੱਕ ਤਰੀਕਾ ਵੀ ਇੱਥੇ ਏਸੀ ਵਾਲੀਆਂ ਹੈ ਨਹੀਂ ਤਾਂ ਨਹੀਂ ਆਉਂਦੇ। ਇਹ ਭਗਵੰਤ ਮਾਨ ਸਾਹਿਬ ਦੀ ਇਸ ਤਰੀਕੇ ਨਾਲ ਇਹ ਕੰਮ ਨਹੀਂ ਚੱਲਣਾ। ਪਹਿਲੀ ਗੱਲ ਤਾਂ ਤੁਹਾਡੇ ਕੋਲੇ ਤਾਕਤ ਹੈ, ਤੁਸੀਂ ਉਸ ਤਾਕਤ ਦੀ ਵਰਤੋਂ ਕਰਦੇ ਜੋ ਮੁੱਖ ਪਹਿਲੀ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਸਮਝ ਨਹੀਂ ਆ ਰਿਹਾ ਵੀ ਮੈਂ ਮੁੱਖ ਮੰਤਰੀ ਹਾਂ। ਉਹ ਹਜੇ ਵੀ ਉਹ ਕਮੇਡੀ ਜਿਹੜਾ ਕਲਾਕਾਰ ਜਾਂ ਕੋਈ ਇੱਕ ਕਿਸੇ ਗਰੁੱਪ ਦਾ ਲੀਡਰ ਜਾਂ ਕਹਿ ਲਓ ਬਣੇ ਹੋਏ ਨੇ।
ਉਹਨਾਂ ਨੂੰ ਇਹ ਸਮਝਣਾ ਚਾਹੀਦਾ ਮੈਂ ਮੁੱਖ ਮੰਤਰੀ ਹਾਂ, ਮੇਰੇ ਕੋਲ ਡੀਜੀਪੀ ਆ, ਸਾਰੀ ਪੁਲਿਸ ਹੈ, ਸਾਰੇ ਸਿਵਲ ਮਹਿਕਮੇ ਨੇ, ਤੁਸੀਂ ਉਹਨਾਂ ਦੇ ਤਰੀਕੇ ਨਾਲ ਪਾਣੀ ਰੋਕੋ। ਨਹੀਂ ਰੋਕ ਸਕਦੇ ਤਾਂ ਤੁਸੀਂ ਅਸਤੀਫਾ ਦੇ ਘਰ ਨੂੰ ਜਾਓ। ਫਿਰ ਵੀ ਨਹੀਂ ਤਾਂ ਫਿਰ ਭਾਈ ਲੋਕਾਂ ਦਾ ਸਾਥ ਬੰਦਿਆਂ ਵਾਂਗੂ ਮੰਗੋ ਵੀ ਭਾਈ ਆਪ ਆ ਜਾਓ, ਇਕੱਠੇ ਹੋ ਕੇ ਲੜੀਏ, ਜਿਹੜੀਆਂ ਪਹਿਲਾਂ ਮੇਰੇ ਤੋਂ ਗਲਤੀਆਂ ਹੋ ਗਈਆਂ ਉਹ ਗਲਤੀਆਂ ਮੰਨ ਲਓ ਤੇ ਲੋਕ ਇਕੱਠੇ ਹੋ ਕੇ ਲੜ ਲੈਣਗੇ। ਨਹੀਂ ਤੁਸੀਂ ਕਰ ਸਕਦੇ ਫਿਰ ਤੁਸੀਂ ਘਰ ਨੂੰ ਜਾਓ, ਪੰਜਾਬ ਦੇ ਲੋਕ ਪਾਣੀ ਬਚਾ ਲੈਣਗੇ, ਬਚਾਉਣਾ ਜਾਣਦੇ ਨੇ, ਪਹਿਲੇ ਸਮੇਂ ਵੀ ਬਚਾਇਆ, ਹੁਣ ਵੀ ਬਚਾਉਣਗੇ।
ਅੱਛਾ, ਇੱਕ ਗੱਲ ਹੋਰ ਰਹਿ ਗਈ ਸੀ, ਹਾਈ ਕੋਰਟ ਵੱਲੋਂ ਫੈਸਲਾ ਆਇਆ ਪਾਣੀ ਨੂੰ ਲੈ ਕੇ ਵੀ ਮਤਲਬ ਮੰਨੋ ਜੋ ਕੇਂਦਰ ਦੀਆਂ ਹਦਾਇਤਾਂ, ਕੇਂਦਰ ਨੇ ਫੈਸਲਾ ਕਰ ਦਿੱਤਾ ਹੱਕ ਦੇ ਵਿੱਚ ਹਰਿਆਣਾ ਨੂੰ ਪਾਣੀ ਦੇਣ ਦੇ। ਕੀ ਲੱਗਦਾ ਨਹੀਂ ਕਿ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਜਾਣਾ ਚਾਹੀਦਾ ਸੀ, ਜਦੋਂ ਕਿ ਮੁੱਖ ਮੰਤਰੀ ਸਾਹਿਬ ਆਪਣੇ ਵਿਰੋਧੀਆਂ ਦੇ ਲਈ ਬਹੁਤ ਟੌਪ ਦੇ ਵਕੀਲ ਕਰਕੇ ਸੁਪਰੀਮ ਕੋਰਟ ਜਾਂਦੇ ਨੇ? ਇਹ ਮੁੱਦੇ ਦੇ ਉੱਤੇ ਸੁਪਰੀਮ ਕੋਰਟ ਜਾਣ ਦੀ ਬਜਾਏ ਪਾਣੀ ਉੱਥੇ ਜਾ ਕੇ ਐਂ ਪਾਣੀ ਰੁਕ ਜਾਂਦੇ ਹੁੰਦੇ ਆ, ਹਾਲਾਂਕਿ ਕਾਨੂੰਨਨ ਰਾਹ ਤਾਂ ਸੁਪਰੀਮ ਕੋਰਟ ਆ, ਹਾਈ ਕੋਰਟ ਦੇ ਉੱਤੇ ਸੁਪਰੀਮ ਕੋਰਟ ਆ, ਵੀ ਉੱਧਰ ਜਾਣ ਦੀ ਬਜਾਏ ਆਹ ਰਾਹ ਅਪਣਾਉਣੇ।
ਦੇਖੋ, ਜਦੋਂ ਇਹਨਾਂ ਦੀ ਸਰਕਾਰ ਬਣੀ ਹੈ ਨਾ, ਉਦੋਂ ਹੀ ਸਰਕਾਰ ਨੇ ਡੈਮ ਸੇਫਟੀ ਐਕਟ ਬਣਾ ਦਿੱਤਾ ਸੀ ਤੇ ਅਸੀਂ ਉਦੋਂ ਹੀ ਕਹਿਣਾ ਸ਼ੁਰੂ ਕਰਤਾ ਸੀ, ਕਿਸਾਨ ਜਥੇਬੰਦੀਆਂ ਜਿਹੜੇ ਕਹਿੰਦੇ ਕਿਸਾਨ ਇੱਕ ਬਿਆਨ ਨਹੀਂ ਆਇਆ, ਅੱਜ ਤਾਂ ਤੁਹਾਡੇ ਟੇਬਲ ਤੇ ਤੁਹਾਡੇ ਕਿੰਨੇ ਮੰਗ ਪੱਤਰ ਪਹੁੰਚਾਏ ਆ ਵੀ ਡੈਮ ਸੇਫਟੀ ਐਕਟ ਰੱਦ ਕਰੋ। ਜਿਹੜੀਆਂ ਅਠੱਤਰ, ਉਨਾਸੀ, ਅੱਸੀ ਸੰਵਿਧਾਨ ਦੀ ਧਾਰਾ ਹੈ ਪੰਜਾਬ ਪੁਨਰਗਠਨ ਐਕਟ ਦੀ, ਜਿਹੜੀ ਸਾਡੇ ਪਾਣੀ ਦੂਜਿਆਂ ਨੂੰ ਦਿੰਦੀ ਆ, ਉਹਦੇ ਤੇ ਉਹਨੂੰ ਰੱਦ ਕਰੋ ਔਰ ਕਾਨੂੰਨੀ ਜਿਹੜੇ ਸਮਝੌਤੇ ਹੋਏ ਨੇ ਦੂਜੇ ਸੂਬਿਆਂ ਨਾਲ ਜਿਹੜੇ ਗੈਰ ਕਾਨੂੰਨੀ ਨੇ ਉਹਨਾਂ ਨੂੰ ਰੱਦ ਕਰੋ ਤੇ ਕਾਨੂੰਨੀ ਚਾਰਾਜੋਈ ਕਰੋ। ਆਪਣਾ ਪੱਖ ਜਿਹੜੇ ਜੇ ਤੁਸੀਂ ਕਹਿੰਦੇ ਹੋ ਪਿਛਲਿਆਂ ਨੇ ਨਹੀਂ ਪੂਰਿਆ, ਪਿਛਲਿਆਂ ਨੇ ਸਹੀ ਪੱਖ ਨਹੀਂ ਰੱਖੇ ਤੇ ਤੁਸੀਂ ਰੱਖੋ। ਉਹ ਤਿੰਨ ਸਾਲ ਇਹਨਾਂ ਨੇ ਮੱਖੀਆਂ ਮਾਰਦਿਆਂ ਟਪਾਏ, ਹੁਣ ਜਦੋਂ ਗਲੇ ਸਾਡੇ ਤੇ ਹੱਥ ਆ ਗਿਆ ਉਸ ਵੇਲੇ ਵੀ ਆਪਦੀ ਜਿਹੜੀ ਐਕਟਿੰਗ ਕਰਕੇ ਵਿਖਾਉਣੀ ਔਰ ਕਿਸਾਨਾਂ ਨੂੰ ਗਾਲਾਂ ਕੱਢਣੀਆਂ, ਜਿਨ੍ਹਾਂ ਨੇ ਤੁਹਾਨੂੰ ਜਿਤਾਇਆ, ਜਿਹੜੇ ਪੰਜਾਬ ਦੇ ਲੋਕ ਉਹਨਾਂ ਨੂੰ ਦੋਸ਼ੀ ਗਰਦਾਨ ਰਹੇ ਹੋ, ਇਦਾਂ ਨਹੀਂ ਚੱਲਣਾ। ਕਾਨੂੰਨੀ ਚੋਰ ਚਾਰਾਜੋਈ ਵੀ ਕਰੋ, ਪੰਜਾਬ ਦੇ ਲੋਕਾਂ ਨੂੰ ਨਾਲ ਲੈ ਕੇ ਜਿਹੜੀ ਜਥੇਬੰਦਕ ਲੜਾਈ ਹੁੰਦੀ ਉਹ ਵੀ ਲੜਨੀ ਪੈਣੀ ਹੈ, ਪਰ ਕਾਨੂੰਨੀ ਚਾਰਾਜੋਈ ਦੇ ਵਿੱਚ ਆਪਦਾ ਪੱਖ ਮਜ਼ਬੂਤ ਕਰਕੇ ਇਹ ਦੱਸਣਾ ਪਊਗਾ ਕਿ ਕਿਵੇਂ ਜਿਹੜਾ ਪੰਜਾਬ ਪੁਨਰਗਠਨ ਐਕਟ ਹੈ ਉਹਦੀ ਅਠਾਸੀ, ਉਨਾਸੀ, ਅੱਸੀ ਧਾਰਾ ਗਲਤ ਹੈ। ਇਹ ਦੱਸਣਾ ਪਊਗਾ ਕਿ ਇਦੋਂ ਪਹਿਲਾਂ ਸਮਝੌਤੇ ਕਿਵੇਂ ਗਲਤ ਹੋਏ ਨੇ। ਇਹ ਦੱਸਣਾ ਪਊਗਾ ਵੀ ਕਾਨੂੰਨੀ ਤੌਰ ਤੇ ਆਪਦਾ ਜਿਹੜਾ ਪੱਖ ਹੈ ਪੰਜਾਬ ਦਾ, ਸਾਡੇ ਕੋਲ ਇੰਨਾ ਪਾਣੀ ਹੈ, ਇੰਨਾ ਰਕਬਾ, ਇੰਨੀ ਖੇਤੀ, ਇੰਨਾ ਪੀਣ ਲਈ ਚਾਹੀਦਾ। ਜੇ ਉਹ ਅਗਲੇ ਜਿਹੜੀ ਇੰਡਸ ਵਾਟਰ ਟ੍ਰੀਟੀ ਕਹਿੰਦੇ ਅਸੀਂ ਰੱਦ ਕਰਦੇ ਹਾਂ, ਸਸਪੈਂਡ ਕਰਦੇ ਹਾਂ ਜਾਂ ਰੀਵਿਜ਼ਿਟ ਕਰੋ, ਤਾਂ ਫਿਰ ਸਾਡੀ ਕਿਉਂ ਨਹੀਂ ਹੋ ਸਕਦੀ? ਇੱਥੇ ਸਾਡੀ ਲੋੜ ਕਿੰਨੀ ਵਧੀ ਆ, ਪਾਣੀ ਕਿੰਨਾ ਘਟਿਆ, ਧਰਤੀ ਹੇਠਲਾ ਪਾਣੀ ਕਿੰਨਾ ਨੀਵੇਂ ਗਿਆ, ਝੀਲਾਂ ਕਿੰਨੀਆਂ ਸੁੱਕ ਗਈਆਂ, ਛੱਪੜ ਕਿੰਨੇ ਖਤਮ ਹੋ ਗਏ। ਇਹ ਸਾਰੇ ਕੁਝ ਦੇ ਤੁਹਾਨੂੰ ਇੱਕ ਪੂਰਾ ਗਰਾਊਂਡ ਵਰਕ ਕਰਨਾ ਪੈਣਾ ਤੇ ਗਰਾਊਂਡ ਵਰਕ ਕਰਕੇ ਆਪਦਾ ਪੱਖ ਮਜ਼ਬੂਤੀ ਨਾਲ ਸੁਪਰੀਮ ਕੋਰਟ ਅੰਦਰ, ਵਿਧਾਨ ਸਭਾ ਅੰਦਰ, ਪਾਰਲੀਮੈਂਟ ਅੰਦਰ ਤੇ ਲੋਕਾਂ ਦੇ ਵਿੱਚ ਰੱਖਣਾ ਪੈਣਾ। ਫੇਰ ਹੀ ਆਪਾਂ ਸਾਰੇ ਇਕੱਠੇ ਹੋ ਕੇ ਪਾਣੀ ਨੂੰ ਬਚਾ ਸਕਦੇ ਹਾਂ, ਨਹੀਂ ਤੇ ਐਵੇਂ ਹੀਰੋਗਿਰੀਆਂ ਕਰਨ ਨਾਲ, ਕਮੇਡੀ ਕਰਨ ਨਾਲ ਪੰਜਾਬ ਦਾ ਪਾਣੀ ਨਹੀਂ ਬਚਣਾ। ਜਿਵੇਂ ਤੁਸੀਂ ਰਾਜਸਥਾਨ ਨੂੰ ਦੇ ਦਿੱਤਾ, ਉਵੇਂ ਕੱਲ੍ਹ ਨੂੰ ਹਰਿਆਣਾ ਨੂੰ ਦੇ ਦੋਗੇ, ਪੰਜਾਬ ਫਿਰ ਠੱਗਿਆ ਮਹਿਸੂਸ ਕਰੂਗਾ, ਪਰ ਪੰਜਾਬ ਫਿਰ ਇਹ ਤੁਹਾਡੇ ਲੈਵਲ ਲਾ ਦੂਗਾ ਕਿ ਸਭ ਤੋਂ ਵੱਡੀ ਗਦਾਰੀ ਪੰਜਾਬ ਨਾਲ ਮੁੱਖ ਮੰਤਰੀ ਸਾਹਿਬ ਤੁਸੀਂ ਕਰ ਰਹੇ ਹੋ।
ਜੀ, ਬਹੁਤ ਬਹੁਤ ਧੰਨਵਾਦ, ਤਾਂ ਗੱਲਬਾਤ ਕੀਤੀ ਕਿਸਾਨ ਆਗੂ ਅਵਤਾਰ ਸਿੰਘ ਮਹਿਮਾ ਦੇ ਨਾਲ ਉਹਨਾਂ ਨੇ ਬੜੇ ਬੇਬਾਕੀ ਦੇ ਨਾਲ ਆਪਣਾ ਪੱਖ ਰੱਖਿਆ ਤੇ ਨਾਲ ਉਹਨਾਂ ਨੇ ਇਹ ਵੀ ਸਵਾਲ ਖੜੇ ਕੀਤੇ ਆ ਕਿ ਮੁੱਖ ਮੰਤਰੀ ਸਾਹਿਬ ਜਿਹੜੀਆਂ ਗੱਲਾਂ ਕਰ ਰਹੇ ਆ, ਕਿਸਾਨ ਜਥੇਬੰਦੀਆਂ ਉਹਨਾਂ ਦੇ ਜਨਮ ਤੋਂ ਪਹਿਲਾਂ ਇਹ ਗੱਲਾਂ ਕਰ ਰਹੀਆਂ ਕਿ ਪੰਜਾਬ ਨਾਲ ਆ ਧੱਕੇ ਹੋਏ ਆ, ਪੰਜਾਬ ਦੇ ਨਾਲ ਪਾਣੀਆਂ ਦੇ ਉੱਤੇ ਇਹ ਧੱਕਾ ਹੋਇਆ।
ਸ਼ੁਕਰੀਆ ਜੀ।
ਫਿਰ ਉਹਨਾਂ ਨੇ ਇਹ ਵੀ ਚਿੰਤਾ ਪ੍ਰਗਟਾਈ ਹੈ ਕਿ ਜੇਕਰ ਅਸੀਂ ਟਰਾਲੀਆਂ ਲੈ ਕੇ ਆ ਗਏ, ਸਾਨੂੰ ਇਹ ਡਰ ਹੈ ਕਿ ਟਰਾਲੀ ਨਾ ਚੋਰੀ ਹੋ ਜੇ। ਸੋ ਇਹ ਚੀਜ਼ਾਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਹਾਂ, ਜੇ ਸਾਡੀ ਲੋੜ ਆ ਸਾਨੂੰ ਸੱਦੋ, ਪੰਜਾਬ ਦੇ ਲੋਕ ਆਉਣਗੇ, ਤੁਹਾਡੇ ਹੱਕ 'ਚ ਖੜਨਗੇ, ਲੜਨਗੇ ਪੰਜਾਬ ਦੇ ਪਾਣੀਆਂ ਖਾਤਰ, ਪਰ ਜਿਹੜਾ ਤੁਹਾਡਾ ਤਰੀਕਾ ਇਹ ਤਰੀਕਾ ਬਿਲਕੁਲ ਠੀਕ ਨਹੀਂ ਹੈ। ਤੇ ਇਹ ਗੱਲ ਤੁਸੀਂ ਹੁਣ ਮੰਨ ਵੀ ਚੁੱਕੇ ਹੋ ਕਿ ਵਾਕਈ ਕਿਸਾਨ ਜਥੇਬੰਦੀਆਂ ਇੱਕ ਤਾਕਤ ਹੈ, ਇੱਕ ਪੈਰਲਲ ਸਰਕਾਰ ਹੈ, ਜਿਹਦੇ ਕਰਕੇ ਤੁਹਾਡੀ ਘਬਰਾਹਟ ਦੇ ਵਿੱਚੋਂ ਉਹਨਾਂ ਦੇ ਨਾਮ ਵਾਰ-ਵਾਰ ਨਿਕਲ ਰਹੇ ਆ।